ਪੰਜਾਬ ਦੇ ਲੋਕਾਂ ਨੂੰ ਤਾਂ ਖਾਲੀ ਗੱਡੀ ਦਿੰਦੀਆਂ ਨੇ ਪੁਲਿਸ ਦੀਆਂ ਭੱਜਦੀਆਂ ਜੀ, ਕਹਿੰਦੇ ਨੇ ਵੀ Majithia ਸਾਹਿਬ ਵਿੱਚ ਹੁੰਦੇ ਨੇ ਉਹਦੇ।
ਤੇ ਰਾਤ ਨੂੰ ਖਬਰ ਛਾਪਤੀ, ਸਵੇਰੇ ਜੱਜ ਨੇ ਫੈਸਲਾ ਉਲਟ ਕਰਤਾ, ਉਹ ਪੱਤਰਕਾਰ ਨੂੰ ਮੁੜ ਕੇ ਨੌਕਰੀ ਨਹੀਂ ਮਿਲੀ ਕਿਤੇ।
ਵੀ ਅਕਾਲੀ ਲੀਡਰ ਬਿਕਰਮ ਸਿੰਘ Majithia ਨੂੰ ਫੜ ਕੇ ਅੰਦਰ ਦੇਤਾ ਆਮ ਆਦਮੀ ਪਾਰਟੀ ਨੇ, ਤੇ ਅਕਾਲੀ ਦਲ ਦੇ ਲੀਡਰ ਨੇ ਉਹਨਾਂ ਦਾ ਧੰਨਵਾਦ ਕਰੀ ਜਾਂਦੇ ਨੇ ਜੀ।
ਜੀ ਹੂੰ
ਮੈਨੂੰ ਕੱਲ ਦਾ ਬਿਆਨ ਯਾਦ ਆਇਆ ਸੁਖਬੀਰ ਸਿੰਘ ਬਾਦਲ ਦਾ, ਜਿਹੜੇ ਪ੍ਰਧਾਨ ਨੇ, ਵੀ ਅਸੀਂ ਹੁਣ ਕਹਿੰਦੇ ਹੁਣ ਅਕਾਲੀ ਦਲ ਟਿਕ ਕੇ ਨਹੀਂ ਬੈਠੂਗਾ। ਕੁਛ ਨਾ ਐ ਜੇ ਧੜਕੂ ਜਿਹਾ ਹੁੰਦਾ Majithia ਸਾਹਿਬ ਬਾਰੇ ਵੀ ਜੇ ਉਹ ਦੋ ਸਕਿੰਟ ਲਈ ਵੀ ਕੈਮਰੇ ਦੇ ਮੂਹਰੇ ਆ ਗਏ, ਉਹਨਾਂ ਨੇ ਮੁੱਛਾਂ ਨੂੰ ਵੱਟ ਫੇਰ ਦੇ ਦੇਣਾ। ਲੋਕ ਇਹ ਗੱਲ ਕਹਿ ਰਹੇ ਨੇ ਵੀ ਹੋ ਸਕਦਾ ਵੀ ਆਮ ਆਦਮੀ ਪਾਰਟੀ ਚਾਹੁੰਦੀ ਹੋਵੇ ਵੀ ਅਕਾਲੀ ਦਲ ਥੋੜਾ ਜਿਹਾ ਉੱਪਰ ਆ ਜੇ।
ਪਿੰਡਾਂ 'ਚ ਸੱਥਾਂ 'ਚ ਜੋ ਗੱਲ ਚੱਲਦੀ ਹੈ ਕਿ ਭਾਈ ਕੋਈ ਨਹੀਂ, ਇਹਨਾਂ ਨੂੰ ਸ਼ਾਇਦ ਇਹੀ ਆਪ ਹੀ ਚੱਕਣਾ ਚਾਹੁੰਦੇ ਹੁਣ ਆਮ ਆਦਮੀ ਪਾਰਟੀ ਵਾਲੇ, ਤਾਂ ਜੋ ਵੋਟ ਬੈਂਕ ਅਗੇਨ ਡਿਵਾਈਡ ਹੋ ਜੇ। ਕਿਸੇ ਦੇ ਸੁਪਨੇ 'ਚ ਵੀ ਨਹੀਂ ਆਇਆ ਹੋਣਾ, ਸ਼ਾਇਦ ਕੁਲਦੀਪ ਧਾਲੀਵਾਲ ਸਾਹਿਬ ਨੂੰ ਵੀ ਪਤਾ ਨਹੀਂ ਹੋਣਾ ਪਹਿਲਾਂ ਕਿ ਮੈਂ ਰਿਜ਼ਾਈਨ ਕਰਨਾ ਆ। ਖੈਰ ਉਹ ਰਿਜ਼ਾਈਨ ਕਰ ਗਏ, ਪਰ ਬੜਾ ਪੋਜ਼ਿਟਿਵ ਨੋਟ ਛੱਡ ਕੇ ਗਏ ਆ, ਉਹ ਪ੍ਰੈਸ ਕਾਨਫਰੰਸ ਕਰਦਾ ਆ ਬੰਦਾ।
ਇਹ ਇੱਕ ਟ੍ਰੈਂਡ ਜਿਹਾ ਚੱਲ ਪਿਆ ਵੀ ਇਲੈਕਸ਼ਨ ਜਿੱਤਣ ਵਾਸਤੇ ਆਪਾਂ ਕਹਿ ਦਿੰਦੇ ਹਾਂ ਵੀ ਭਾਈ ਤੁਸੀਂ ਜਿਮਨੀ ਚੋਣ 'ਚ ਸਾਡੇ ਬੰਦੇ ਨੂੰ ਜਿਤਾ ਦਿਓ ਵੀ ਅਸੀਂ ਇਹਨੂੰ ਮੰਤਰੀ ਬਣਾ ਦਿਆਂਗੇ। ਤਾਂ ਉਹ ਭਾਈ ਸਾਹਿਬ ਆਪਾਂ ਨੂੰ ਸਵੇਰੇ ਮੈਸੇਜ ਕਰਦੇ, ਫਿਰ ਨੌ ਕੁ ਵਜੇ ਫੋਨ ਕਰਦੇ ਵੀ ਬਾਈ ਜੀ ਜਗੀਰ ਕੌਰ ਮੈਡਮ ਦੀ ਬੀਬੀ ਦਾ ਅੱਜ ਕੇਸ ਹੈ, ਭੁੱਲ ਨਾ ਜਾਇਓ, ਖਬਰ ਜ਼ਰੂਰ ਲਾਇਓ।
ਜੀ
ਜਿਹੜੇ ਮੋਬਾਈਲ ਜਰਨਲਿਜ਼ਮ ਕਰਦੇ ਨੇ, ਮੋਬਾਈਲ ਜਰਨਲਿਜ਼ਮ ਕਰੋ, ਕੋਈ ਮਾੜੀ ਗੱਲ ਨਹੀਂ, ਪਰ ਇੱਕ ਨਾ ਪ੍ਰੋਪਰ ਟ੍ਰੇਨਿੰਗ ਹੁੰਦੀ ਹੈ।
ਜੀ
ਇਸ ਖਬਰ ਨੂੰ ਛਾਪਣ ਪਿੱਛੇ, ਇਸ ਖਬਰ ਨੂੰ ਚਲਾਉਣ ਪਿੱਛੇ ਉਸ ਪੱਤਰਕਾਰ ਨੇ ਕਈ ਵਾਰੀ ਹਫ਼ਤਿਆਂ ਤੋਂ ਜ਼ਿਆਦਾ, ਦਸ ਦਿਨ ਪੰਦਰਾਂ ਦਿਨ ਮਿਹਨਤ ਕਰੀ ਹੁੰਦੀ ਹੈ, ਜਿਹੜੀ ਉਹਦੀ ਸਪੈਸ਼ਲ ਖਬਰ ਹੁੰਦੀ ਹੈ ਜੀ।
ਵਧੀਕੀ ਕਰਦਾ ਆ ਅਫਸਰ ਕੋਈ, ਤਾਂ ਨਾਲ ਦੀ ਨਾਲ ਲੋਕ ਲਾਈਵ ਹੋ ਜਾਂਦੇ ਆ ਕਿ ਭਈ ਆ ਵਧੀਕੀ ਹੋ ਰਹੀ ਹੈ, ਪਰ ਉਹ ਨਿਊਜ਼ ਨਹੀਂ ਮੰਨਣਾ ਚਾਹੀਦਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਅਰਵਿੰਦਰ ਸਿੰਘ, ਪ੍ਰੋਗਰਾਮ ਦੇ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ ਤੇ ਨਾਲ ਹੀ ਸ਼ਰਮਾ ਜੀ ਦਾ ਵੀ ਸਵਾਗਤ ਕਰ ਲੈਂਦੇ ਆ। ਪ੍ਰਵੇਸ਼ ਜੀ, ਬਹੁਤ ਸਵਾਗਤ ਹੈ ਤੁਹਾਡਾ ਉਪਚਾਰਿਕ ਤੌਰ ਤੇ।
ਮਿਹਰਬਾਨੀ ਹਰਵਿੰਦਰ ਜੀ।
ਸ਼ਰਮਾ ਜੀ, ਕਿੱਦਾਂ ਹਾਲ ਚਾਲ ਆ ਇਸ ਵੇਲੇ ਪੰਜਾਬ ਦਾ, ਸੰਗਰੂਰ ਦਾ, ਪਟਿਆਲੇ ਦਾ, ਖਾਸ ਕਰ ਮੋਹਾਲੀ ਦਾ? Majithia ਸਾਹਿਬ ਨੂੰ ਕਿਤੇ ਲੈ ਕੇ ਗਏ ਅੱਜ ਕਿ ਨਹੀਂ ਲੈ ਕੇ ਗਏ ਜੀ?
ਦੇਖੋ ਜੀ, ਪੰਜਾਬ ਦੇ ਲੋਕਾਂ ਨੂੰ ਤਾਂ ਖਾਲੀ ਗੱਡੀ ਦਿੰਦੀਆਂ ਨੇ ਪੁਲਿਸ ਦੀਆਂ ਭੱਜਦੀਆਂ ਜੀ, ਕਹਿੰਦੇ ਨੇ ਵੀ Majithia ਸਾਹਿਬ ਵਿੱਚ ਹੁੰਦੇ ਨੇ ਉਹਦੇ। ਕੱਲ ਵੀ ਆਹੀ ਕੁਛ ਹੋਇਆ, ਕੱਲ ਤਾਂ ਬਾਹਰ ਕਹਿੰਦੇ ਕੋਈ ਤਰਪਾਲਾਂ ਤਰਪੂਲਾਂ ਵੀ ਟੰਗਤੀਆਂ ਕੋਰਟ ਦੇ ਬਾਹਰ ਵੀ ਕਿਤੇ ਕੋਈ Majithia ਸਾਹਿਬ ਦੀ ਝਲਕ ਨਾ ਦਿਖ ਜੇ।
ਪਹਿਲਾਂ ਵੀ ਰਵਿੰਦਰ ਜੀ ਪੇਸ਼ੀਆਂ ਪੂਸ਼ੀਆਂ ਦੇਖੋ ਵੱਡੇ ਗੈਂਗਸਟਰਾਂ ਦੀਆਂ, ਅੱਤਵਾਦੀਆਂ ਦੇ ਵੀ ਆਪਾਂ ਖੁਦ ਵੀ ਕਵਰ ਕਰਦੇ ਰਹੇ ਹਾਂ ਤੇ ਮੀਡੀਆ ਫੋਟੋਆਂ ਫੋਟੋਆਂ ਖਿੱਚ ਲੈਂਦਾ, ਚਲੋ ਅਗਲੇ ਦਿਨ ਫੋਟੋਗ੍ਰਾਫਰ ਭਰਾਵਾਂ ਨੇ ਵੀ ਆਪਦੀ ਹਾਜ਼ਰੀ ਲਗਾਉਣੀ ਹੁੰਦੀ ਹੈ ਅਖਬਾਰਾਂ ਦੇ ਵਿੱਚ।
ਜੀ
ਪਰ ਇਸ ਤਰ੍ਹਾਂ ਦਾ ਵਰਤਾਰਾ ਤਾਂ ਮੈਨੂੰ ਲੱਗਦਾ ਪਹਿਲੀ ਵਾਰੀ ਦੇਖਿਆ ਜਾ ਰਿਹਾ ਜੀ ਵੀ ਚਲੋ ਵੀ ਭਾਈ ਤੁਸੀਂ ਕੋਰਟ 'ਚ ਨਾ ਵੜਨ ਦਿਓ ਪੱਤਰਕਾਰਾਂ ਨੂੰ, ਕੋਰਟ ਦੇ ਬਾਹਰ ਰੋਕ ਦਿਓ, ਪਰ ਮਤਲਬ ਤਰਪਾਲਾਂ ਟੰਗ ਦਿਓ ਵੀ ਅੰਦਰੋਂ ਕਿਤੇ ਕੋਈ ਮਾੜਾ ਮੋਟਾ ਹਵਾ ਦਾ ਬੁੱਲਾ ਨਾ ਬਾਹਰ ਨੂੰ ਆ ਜਾਏ।
ਜੀ
ਇਹ ਤਾਂ ਜੀ ਹੁਣ ਪਹਿਲੀ ਵਾਰੀ ਦੇਖਿਆ ਜਾ ਰਿਹਾ ਰਵਿੰਦਰ ਜੀ।
ਇਹ ਇਹ ਨਾ ਸ਼ਰਮਾ ਜੀ, ਤੁਹਾਡੀ ਗੱਲ ਮੈਂ ਕੰਟੀਨਿਊ ਕਰਦਾ, ਮੈਨੂੰ ਅਚਾਨਕ ਇੱਕ ਗੱਲ ਯਾਦ ਆ ਗਈ। ਸੀਬੀਆਈ ਕੋਰਟ ਪਟਿਆਲੇ ਹੁੰਦਾ ਸੀ ਕਿਸੇ ਵੇਲੇ, ਬੀਬੀ ਜਗੀਰ ਕੌਰ ਹੁਣਾਂ ਵਾਲਾ ਕੇਸ ਚੱਲਦਾ ਸੀ ਤੇ ਸਤਨਾਮ ਸਿੰਘ ਕਲੇਰ ਬੀਬੀ ਜਗੀਰ ਕੌਰ ਦੇ ਵਕੀਲ ਸੀਗੇ।
ਜੀ ਜੀ ਜੀ।
ਉਹ ਮੈਂ ਮੈਨੂੰ ਹੁਣ ਤੋਂ ਹੀ ਯਾਦ ਆ, ਇਹਨਾਂ ਇਹਨਾਂ ਦੇ ਬੇਟੇ ਅੱਜ ਕੱਲ੍ਹ ਕਲੇਰ ਸਾਹਿਬ, ਅਰਸ਼ਦੀਪ ਕਲੇਰ, ਉਹ ਅਕਾਲੀ ਦਲ ਦੇ ਵਕੀਲ ਨੇ ਜਾਂ Majithia ਸਾਹਿਬ ਦੇ ਵਕੀਲ ਨੇ, ਸਪੋਕਸਪਰਸਨ ਨੇ ਬੜੇ ਵਧੀਆ ਚੰਗੇ। ਇਹਨਾਂ ਦੇ ਪਿਤਾ ਜੀ ਵਕੀਲ ਹੁੰਦੇ ਸੀ ਤੇ ਜਦੋਂ ਸੀਬੀਆਈ ਕੋਰਟ 'ਚ ਇੱਕ ਵਾਰੀ ਪੇਸ਼ੀ ਚੱਲਦੀ ਤੇ ਉਹ ਕਹਿੰਦੇ ਜੀ ਪੱਤਰਕਾਰਾਂ ਨੂੰ ਬਾਹਰ ਕੱਢ ਦਿਓ। ਤੇ ਬਾਈ ਚਾਂਸ ਕਿਉਂਕਿ ਮੈਂ ਵੀ ਉਹਦੀ ਸੁਣਵਾਈ ਸੁਣਦਾ ਸੀ ਸਾਰੀ, ਤੇ ਜਦੋਂ ਪੱਤਰਕਾਰਾਂ ਨੂੰ ਬਾਹਰ ਕੱਢਣ ਦੀ ਗੱਲ ਕੀਤੀ, ਪਤਾ ਨਹੀਂ ਕੌਣ ਇੱਕ ਸ਼ਖਸ ਆਇਆ, ਕਹਿੰਦੇ ਜੀ ਜੱਜ ਸਾਹਿਬ ਨੇ ਕਿਹਾ ਜੀ ਪੱਤਰਕਾਰ ਸਾਰੇ ਬਾਹਰ। ਤੇ ਮੈਂ ਜੱਜ ਸਾਹਿਬ ਕੋਲ ਗਿਆ, ਮੈਂ ਕਿਹਾ ਜੱਜ ਸਾਹਿਬ ਪਲੀਜ਼ ਆ ਰਿਟਨ ਆਰਡਰ ਕਰਿਓ ਜਾਂ ਵਰਬਲ ਆਰਡਰ ਕਰਿਓ ਜੀ ਵੀ ਪੱਤਰਕਾਰ ਸਾਰੇ ਬਾਹਰ ਜਾਣੇ ਚਾਹੀਦੇ ਆ, ਓਪਨ ਕੋਰਟ ਨਹੀਂ ਹੈਗਾ। ਤੇ ਜੱਜ ਸਾਹਿਬ ਕਹਿੰਦੇ ਤੁਸੀਂ ਕਿਹੜੇ ਚੈਨਲ ਤੋਂ? ਮੈਂ ਦੱਸਿਆ, ਮੈਂ ਮੈਂ ਫਲਾਣੇ ਚੈਨਲ ਤੋਂ ਆ। ਤੇ ਕਹਿੰਦੇ ਕੋਈ ਨਹੀਂ, ਕਹਿੰਦੇ ਪਰ ਕਹਿੰਦੇ ਜੀ ਥੋੜਾ ਪਿੱਛੇ ਹੋ ਕੇ ਬੈਠ ਜਾਓ ਕਹਿੰਦੇ। ਸੋ ਜਿਹੜੀ ਇਹ ਪੱਤਰਕਾਰੀ ਵਾਲੀ ਹੈ ਨਾ, ਇਹਦੇ ਬਾਰੇ ਵੀ ਅੱਜ ਆਪਾਂ ਚਰਚਾ ਜ਼ਰੂਰ ਕਰਾਂਗੇ। ਇਹ ਪੱਤਰਕਾਰੀ ਦੀ ਸਮਝ ਨਾ ਹੋਣਾ ਤੇ ਜੱਜਾਂ ਦੇ ਮੂਹਰੇ ਗੱਲ ਨਾ ਕਰਨਾ, ਪੱਤਰਕਾਰ ਕਈ ਗਲਤੀ ਵੀ ਕਰ ਜਾਂਦੇ, ਉਹਨਾਂ ਕਰਕੇ ਉਹਨਾਂ ਨੂੰ ਭੁਗਤਣੀਆਂ ਵੀ ਪਈਆਂ ਕਈ ਵਾਰੀ। ਇੱਕ ਇੰਡੀਅਨ ਐਕਸਪ੍ਰੈਸ ਦੇ ਬੜੇ ਵੱਡੇ ਪੱਤਰਕਾਰ ਸੀ, ਹੁਣ ਤਾਂ ਬਜ਼ੁਰਗ ਹੋ ਗਏ ਉਹ, ਉਹਨਾਂ ਨੇ ਕਿਤੇ ਕਿਤੇ ਜੱਜ ਤੋਂ ਕਿਸੇ ਤੋਂ ਸੁਣ ਕੇ ਗੱਲ, ਜਿੱਦਾਂ ਸ਼ਾਮ ਨੂੰ ਚਾਹ ਪੀਂਦੇ ਹੋਏ ਤੇ ਰਾਤ ਨੂੰ ਖਬਰ ਛਾਪਤੀ, ਸਵੇਰੇ ਜੱਜ ਨੇ ਫੈਸਲਾ ਉਲਟ ਕਰਤਾ, ਉਹ ਪੱਤਰਕਾਰ ਨੂੰ ਮੁੜ ਕੇ ਨੌਕਰੀ ਨਹੀਂ ਮਿਲੀ ਕਿਤੇ। ਸੋ ਕਈ ਤਰ੍ਹਾਂ ਦੀਆਂ ਗੱਲਾਂ ਇਦਾਂ ਦੀਆਂ ਵੀ ਹੁੰਦੀਆਂ ਨੇ। ਉਹ ਮੈਨੂੰ ਬਾਈ ਚਾਂਸ ਗੱਲ ਯਾਦ ਆ ਗਈ ਜੀ ਕੋਰਟ ਦੀ, ਜਿੱਦਾਂ ਤੁਸੀਂ ਪਰਦਿਆਂ ਦੀ ਗੱਲ ਕੀਤੀ ਆ, ਤੇ ਮਾਫ ਕਰਿਓ, ਅੱਗੇ ਕੰਟੀਨਿਊ ਕਰੋ ਜੀ।
ਨਹੀਂ ਰਵਿੰਦਰ ਜੀ, ਆਪਾਂ ਦੇਖੋ ਹੁਣ ਸਿਟੀ ਸੈਂਟਰ ਸਕੈਮ ਹੋਇਆ, ਕਿੱਡਾ ਵੱਡਾ ਘੁਟਾਲਾ, ਅਕਾਲੀਆਂ ਨੇ ਰੌਲਾ ਪਾਇਆ ਵੀ ਗੜਬੜ ਹੋ ਗਈ ਜੀ, ਗੜਬੜ ਹੋ ਗਈ। ਉਹ ਕੋਰਟ ਦੇ ਵਿੱਚ ਹੁਣ ਮੈਂ ਖੁਦ ਕਵਰ ਕਰਦਾ ਰਿਹਾ ਜੀ, ਲੁਧਿਆਣੇ ਕੋਰਟ ਦੇ ਵਿੱਚ ਜਾਂਦੇ ਰਿਹਾ ਸੀ, ਫੋਟੋਆਂ ਵੀ ਕਰਦੇ ਸੀਗੇ, ਕੈਪਟਨ ਸਾਹਿਬ ਸਟੇਟਮੈਂਟ ਵੀ ਦਿੰਦੇ ਸੀਗੇ, ਕੋਰਟ ਦੇ ਅੰਦਰ ਖੜ ਕੇ ਅਸੀਂ ਜਿਹੜੀ ਆਰਗੂਮੈਂਟ ਹੁੰਦੀ ਸੀ ਉਹ ਵੀ ਸੁਣਦੇ ਸੀ ਸਾਰੀ।
ਜੀ
ਹੁਣ ਜੇ ਆਪਾਂ ਇਹ ਕੇਸ ਦੇਖੀਏ ਜੀ, ਇਹ ਸਿਟੀ ਸੈਂਟਰ ਘੁਟਾਲੇ ਜਿੱਡਾ ਕੇਸ ਤਾਂ ਹੈ ਨਹੀਂ। ਤੇ ਬਾਕੀ ਚਲੋ ਜੀ, ਗੱਲ ਇਹ ਹੈ ਰਵਿੰਦਰ ਜੀ, ਹੁਣ ਵੀ ਕੱਲ ਦੇ ਕਈ ਲੀਡਰਾਂ ਨਾਲ ਫੋਨ ਤੇ ਵੀ ਗੱਲ ਹੋਈ ਤੇ ਕਈ ਲੀਡਰਾਂ ਨੇ ਕੁਝ WhatsApp ਗਰੁੱਪਾਂ 'ਚ ਵੀ ਪਾਇਆ ਵੀ ਅਸੀਂ ਤਾਂ ਦੇਖੋ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦਾ, ਇਹਨਾਂ ਦੇ ਲੀਡਰਾਂ ਦਾ।
ਜੀ
ਬੜੀ ਹੈਰਾਨੀ ਵਾਲੀ ਗੱਲ ਹੈ ਵੀ ਅਕਾਲੀ ਲੀਡਰ ਬਿਕਰਮ ਸਿੰਘ Majithia ਨੂੰ ਫੜ ਕੇ ਅੰਦਰ ਦੇਤਾ ਆਮ ਆਦਮੀ ਪਾਰਟੀ ਨੇ, ਤੇ ਅਕਾਲੀ ਦਲ ਦੇ ਲੀਡਰ ਨੇ ਉਹਨਾਂ ਦਾ ਧੰਨਵਾਦ ਕਰੀ ਜਾਂਦੇ ਨੇ ਜੀ।
ਜੀ ਹੂੰ
ਤੇ ਮੈਂ ਇੱਕ ਦੋ ਮਿੱਤਰਾਂ ਨੂੰ ਪੁੱਛਿਆ ਵੀ ਚਲੋ ਯਾਰ ਵੀ ਇਹ ਕੀ ਤੁਹਾਡੀ ਕਹਾਣੀ ਹੈ ਭਾਈ, ਤੁਹਾਡਾ ਕਿਤੇ ਹੁਣ ਮਨ ਤਾਂ ਨਹੀਂ ਭਰ ਗਿਆ ਅਕਾਲੀ ਦਲ ਤੋਂ, ਜਾਂ ਤੁਸੀਂ ਕਿਤੇ ਹੁਣ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਤਾਂ ਛੱਡਣਾ ਤਾਂ ਨਹੀਂ, ਜਾਂ ਆਮ ਆਦਮੀ ਪਾਰਟੀ ਕੰਨੀ ਤਾਂ ਨਹੀਂ ਜਾਣਾ ਤੁਸੀਂ? ਉਹ ਕਹਿੰਦੇ ਜੀ ਇਹੋ ਜਿਹੀ ਕੋਈ ਗੱਲ ਨਹੀਂ, ਕਹਿੰਦੇ ਅਸੀਂ ਸਾਰੇ ਸੁੱਤੇ ਪਏ ਸੀਗੇ, ਵੀ ਸਾਰੇ ਆਪਦੇ ਆਪਦੇ ਘਰੇ ਆਰਾਮ ਨਾਲ ਬੈਠੇ ਸੀਗੇ, ਵੀ ਆਮ ਆਦਮੀ ਪਾਰਟੀ ਨੇ ਬਿਕਰਮ ਸਿੰਘ Majithia ਨੂੰ ਫੜ ਕੇ ਇੰਨੀ ਸਖਤੀ ਕਰਕੇ ਇਸ ਤਰ੍ਹਾਂ ਦਾ ਧੱਕਾ ਕਰਕੇ ਸਾਨੂੰ ਜਗਾ ਲਿਆ।
ਜੀ।
ਜਾਂ ਆਪਾਂ ਕਹਿੰਦੇ ਵੀ ਇੱਕ ਜਿਵੇਂ ਜਵਾਕ ਨਹੀਂ ਸੁੱਤਾ ਵੀ ਵੀ ਜਿਵੇਂ ਇੱਕ ਜਵਾਕ ਨਹੀਂ ਸੁੱਤਾ ਪਿਆ ਹੁੰਦਾ ਰਵਿੰਦਰ ਜੀ, ਆਪਾਂ ਉਹਨੂੰ ਹਲੂਣਾ ਜਿਹਾ ਦੇ ਕੇ ਠਾ ਦਿੰਦੇ ਹਾਂ, ਉਹ ਫਿਰ ਮੁੜ ਕੇ ਉਹਦੀ ਨੀਂਦ ਖਰਾਬ ਹੋ ਜਾਂਦੀ, ਫਿਰ ਉਹ ਕਹਿੰਦਾ ਵੀ ਹੁਣ ਨਾ ਮੈਂ ਤੁਹਾਨੂੰ ਸੁਣ ਸੌਣ ਦਊਂ, ਕਹਿੰਦਾ ਨਾ ਮੈਂ ਆਪ ਸੌਂ।
ਵਾਹ ਵਾਹ।
ਹੁਣ ਕੱਲ ਇਹੀ ਗੱਲ ਉਹਨੂੰ ਅੱਜ
ਇਹ ਇਹ ਸ਼ਰਮਾ ਜੀ, ਇਹਦੇ ਨਾ ਇਹ ਅੰਗਰੇਜ਼ੀ ਚ ਇਹਨੂੰ ਕਹਿ ਦਿੰਦੇ ਆ ਬਲੇਸਿੰਗ ਇਨ ਡਿਸਗਾਈਜ਼। ਇਹਨਾਂ ਨੇ ਨੈਗੇਟਿਵ ਚੀਜ਼ ਨੂੰ ਪੋਜ਼ਿਟਿਵ ਕਰ ਲਿਆ ਇਹਨਾਂ ਨੇ।
ਜੀ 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 ਜਿਵੇਂ ਹੁਣ ਅੱਜ ਮੈਂ ਜਦੋਂ ਮੈਂ ਕਈ ਅਕਾਲੀ ਲੀਡਰਾਂ ਨਾਲ ਚਲੋ ਗੱਲਬਾਤ ਹੋਈ ਤਾਂ ਉਹਨਾਂ ਨੇ ਇਹੀ ਗੱਲ ਕਿਹਾ ਵੀ ਸਾਨੂੰ ਹਲੂਣਾ ਦੇਤਾ ਜੀ, ਵੀ ਹੁਣ ਅਸੀਂ ਟਿਕਦੇ ਨਹੀਂ। ਹੁਣ ਮੈਂ ਫਿਰ ਕੱਲ ਮੈਨੂੰ ਕੱਲ ਦਾ ਬਿਆਨ ਯਾਦ ਆਇਆ ਸੁਖਬੀਰ ਸਿੰਘ ਬਾਦਲ ਦਾ, ਜਿਹੜੇ ਪ੍ਰਧਾਨ ਨੇ, ਵੀ ਅਸੀਂ ਹੁਣ ਕਹਿੰਦੇ ਹੁਣ ਅਕਾਲੀ ਦਲ ਟਿਕ ਕੇ ਨਹੀਂ ਬੈਠੂਗਾ, ਉਹ ਕੱਲ ਹੀ ਐਲਾਨ ਕਰ ਚੁੱਕੇ ਨੇ ਜੀ।
ਜੀ ਜੀ
ਸੋ ਇਹ ਕਿਤੇ ਨਾ ਕਿਤੇ ਵੀ ਜਿਵੇਂ ਹੁਣ ਅੱਜ ਕੋਈ ਸੋਸ਼ਲ ਮੀਡੀਆ ਤੇ ਵੀ ਗੱਲਾਂ ਬਾਤਾਂ ਚੱਲੀਆਂ ਜੀ, ਲੋਕਾਂ ਨੇ ਕਮੈਂਟ ਇਹੋ ਜਿਹੇ ਆ ਰਹੇ ਨੇ ਥੱਲੇ ਵੀ ਦੇਖੋ ਜੀ Majithia ਨਾਲ ਧੱਕਾ ਹੋ ਰਿਹਾ ਹੈ। ਕਿਤੇ ਨਾ ਕਿਤੇ ਨਾ ਰਵਿੰਦਰ ਜੀ ਇਹ ਜਿਹੜਾ ਨਰੇਟਿਵ ਹੈ, ਇਹ ਜੇਕਰ ਐਂ ਚੱਲਦਾ ਰਿਹਾ ਵੀ ਮਜੀਠੀਏ ਨੂੰ Majithia ਸਾਹਿਬ ਨੂੰ ਵੀ ਐਂ ਹੀ ਪੁਲਿਸ ਲਿਜਾਂਦੀ ਰਹੀ, ਵੀ ਬੰਦ ਸ਼ੀਸ਼ਿਆਂ 'ਚ ਕੋਰਟ 'ਚ ਕਿਸੇ ਨੂੰ ਨਾ ਵੜਨ ਦਿੱਤਾ, ਵੀ ਬਾਹਰ ਕੋਈ ਇਨਫੋਰਮੇਸ਼ਨ ਨਾ ਜਾਣ ਦਿਓ, ਜਿਹੜੀ ਵਕੀਲ ਸਾਹਿਬ ਕਹਿੰਦੇ ਨੇ ਉਹੀ ਸੁਣਨ ਲੋਕ, ਇਹ ਕਈ ਵਾਰੀ ਨਾ ਚੀਜ਼ਾਂ ਉਲਟੀਆਂ ਪੈ ਜਾਂਦੀਆਂ ਹੁੰਦੀਆਂ ਨੇ ਜੀ ਸਿਆਸਤ ਦੇ ਵਿੱਚ। ਕਿਤੇ ਹੁਣ ਜਿਵੇਂ ਕਈ ਵਾਰੀ ਸਾਡੇ ਬਜ਼ੁਰਗ ਸੋਚਣ ਲੱਗ ਜਾਂਦੇ ਨੇ ਵੀ ਯਾਰ ਜਿੰਨੀ ਦੇਰ ਕੋਈ ਚੀਜ਼ ਸਾਬਤ ਨਹੀਂ ਹੁੰਦੀ ਵੀ ਉਨੀ ਦੇਰ ਤਾਂ ਫਿਰ ਧੱਕਾ ਹੀ ਹੈ ਇਹ ਬੰਦੇ ਨਾਲ, ਵੀ ਚਲੋ ਤੁਸੀਂ ਬੰਦਾ ਫੜ ਲਿਆ, ਬੰਦੇ ਨੂੰ ਕੋਰਟ 'ਚ ਪੇਸ਼ ਕਰ ਰਹੇ ਹੋ, ਵੀ ਜਿਹੜੇ ਬੰਦੇ ਉਹਨੂੰ ਮਿਲਣੇ ਚਾਹੁੰਦੇ ਨੇ ਜਾਂ ਕੁਝ ਪੱਤਰਕਾਰ ਸਾਥੀ ਕੁਝ ਲਿਖਣਾ ਚਾਹੁੰਦੇ ਨੇ, ਵੀ ਯਾਰ ਤੁਸੀਂ ਉਹਨਾਂ ਨੂੰ ਤਾਂ ਘੱਟੋ ਘੱਟ ਭਾਈ ਕੋਰਟ ਦੇ ਵਿੱਚ ਐਂਟਰ ਕਰਨ ਦੇ ਦਿਓ।
ਜੀ
ਜੇ ਤੁਸੀਂ ਕੋਰਟ ਦੇ ਵਿੱਚ ਨਹੀਂ ਜਾਣ ਦੇਣਾ ਉਹਨਾਂ ਨੂੰ, ਜਿਹੜਾ ਕੋਰਟ ਦੀ ਬਿਲਡਿੰਗ ਹੈ ਉਹਦੇ ਨੇੜੇ ਲਾਉਣੇ ਲੱਗਣ ਦੇ ਦਿਓ। ਚਲੋ ਸਾਡੇ ਫੋਟੋਗ੍ਰਾਫਰ ਨੇ ਜਿਹੜੇ ਇੱਕ ਅੱਧੀ ਫੋਟੋ ਫੋਟੋ ਖਿੱਚ ਲੈਣ ਭਾਈ, ਕੋਈ ਵੀਡੀਓ ਵਾਲੇ ਸ਼ਾਰਟ ਸ਼ੂਟ ਮਾਰ ਲੈਣ।
ਜੀ
ਮੈਨੂੰ ਐਂ ਜੇ ਲੱਗਦਾ ਰਵਿੰਦਰ ਜੀ ਵੀ ਜਿਵੇਂ ਕੁਛ ਨਾ ਐਂ ਜੇ ਧੜਕੂ ਜਿਹਾ ਹੁੰਦਾ Majithia ਸਾਹਿਬ ਬਾਰੇ, ਵੀ ਜੇ ਉਹ ਦੋ ਸਕਿੰਟ ਲਈ ਵੀ ਕੈਮਰੇ ਦੇ ਮੂਹਰੇ ਆ ਗਏ ਉਹਨਾਂ ਨੇ ਮੁੱਛਾਂ ਨੂੰ ਵੱਟ ਫੇਰ ਦੇ ਦੇਣਾ, ਵੀ ਵੀ ਜਿਹੜੀ ਇੰਨੇ ਦਿਨਾਂ ਦੀ ਵੀ ਇੰਨੇ ਦਿਨਾਂ ਦੀ ਜਿਹੜੀ ਮਿਹਨਤ ਜੀ ਕਰੀ ਹੈ ਵੀ ਕਿਤੇ ਉਹ ਤੇ ਪਾਣੀ ਨਾ ਫਿਰ ਜੇ।
ਜੀ
ਕਿਉਂਕਿ ਉਸ ਦਿਨ ਵੀ ਜਦੋਂ ਉਹ ਗਏ ਨੇ, ਜਿਹੜੀ ਉਹਨਾਂ ਦੀ ਆਖਰੀ ਸ਼ਾਟ ਹੈ ਵੀ ਜੋ ਉੱਥੋਂ ਜਦੋਂ ਅਰੈਸਟ ਤੋਂ ਪਹਿਲਾਂ, ਉੱਥੇ ਵੀ ਉਹ ਮੁੱਛਾਂ ਨੂੰ ਵੱਟ ਦੇ ਕੇ ਗਏ ਨੇ ਜੀ।
ਜੀ
ਤੇ ਜਿਵੇਂ ਉਹਨਾਂ ਦੀ ਹੁਣ ਗਨੀਬ ਕੌਰ ਜੀ ਨੇ ਵੀ ਕਿਹਾ ਵੀ Majithia ਸਾਹਿਬ ਤਾਂ ਮਤਲਬ ਕਿ ਗੱਬਰ ਸਿੰਘ ਵਾਂਗੂ, ਜਿਵੇਂ ਗੱਬਰ ਤੋਂ ਸਾਰੇ ਲੋਕ ਡਰਦੇ ਸੀਗੇ, ਵੀ ਉਵੇਂ ਜਿਵੇਂ ਇਹਨਾਂ ਨੂੰ ਵਿਕਰਮ ਸਿੰਘ ਮਜੀਠੀਏ ਤੋਂ ਡਰ ਲੱਗਦਾ।
ਜੀ
ਇਹ ਗਨੀਬ ਕੌਰ ਜੀ ਨੇ ਕੈਮਰੇ ਤੇ ਕਹੀ ਹੈ ਗੱਲ ਪੱਤਰਕਾਰਾਂ ਨਾਲ ਗੱਲ ਕਰਦੇ ਕਰਦੇ।
ਜੀ
ਉਹ ਕਹਿੰਦੇ ਜੀ ਵੀ ਕਿਤੇ ਵੀ ਕੁਝ ਵੀ ਹੋ ਜੇ ਵੀ ਹੁਣ ਸਰਕਾਰ ਨੂੰ ਉਹ ਨਹੀਂ ਦੀਂਦਾ, ਵੀ ਸਰਕਾਰ ਨੂੰ ਬਸ ਕੱਲਾ Majithia ਸਾਹਿਬ ਹੀ ਦੀਂਦੇ ਨੇ ਭਾਈ, ਵੀ ਗੱਬਰ ਸਿੰਘ ਵਾਂਗੂ ਡਰਦੇ ਨੇ ਇਹਨਾਂ ਤੋਂ ਵੀ।
ਜੀ
ਪਰ ਸਾਨੂੰ ਸਮਝ ਨਹੀਂ ਆਉਂਦੀ ਵੀ ਐਂ ਕਿਉਂ ਕਰ ਰਹੇ ਨੇ ਇਹ, ਵੀ ਜੇ ਤੁਹਾਡੇ ਲਈ ਕੁਝ ਹੈਗਾ ਤੁਸੀਂ ਭਾਈ ਕਰੋ ਤਾਂ ਕਿ ਕੋਈ ਗੱਲਬਾਤ ਅੱਗੇ ਵਧੇ। ਬਾਕੀ ਰਵਿੰਦਰ ਜੀ, ਸੱਤ ਦਿਨਾਂ ਦੇ ਵਿੱਚ ਜੇ ਕੋਈ ਵੱਡੀ ਰਿਕਵਰੀ ਨਹੀਂ ਹੋ ਪਾਈ, ਵੀ ਕੁਛ ਕਹਿ ਰਹੇ ਸੀ ਬੰਦੇ ਆਮ ਆਦਮੀ ਪਾਰਟੀ ਦੇ ਵੀ Majithia ਸਾਹਿਬ ਤਾਂ ਗੱਡੀਆਂ 'ਚ ਹੀ ਘੁਮਾਉਂਦੇ ਫਿਰੀ ਜਾਂਦੇ ਨੇ ਵਿਜੀਲੈਂਸ ਨੂੰ, ਵੀ ਪਹਿਲਾਂ ਸ਼ਿਮਲੇ ਲੈ ਵੜੇ ਜੀ, ਉੱਥੇ ਗੇੜੇ ਗੂੜੇ ਕੜਾ ਘੁਮਾਈ ਗਏ ਪਹਾੜਾਂ ਦੇ, ਵੀ ਫਿਰ ਮਜੀਠੇ ਲੈ ਵੜੇ।
ਜੀ
ਤੇ ਹੁਣ ਦੇਖੋ ਜੀ, ਵਿਜੀਲੈਂਸ ਵਾਲੇ ਵੀ ਸੀਨੀਅਰ ਅਫਸਰ ਨੇ, ਵੀ ਐਂ ਤਾਂ ਉਹਨਾਂ ਨੂੰ ਵੀ ਘੁਮਾਉਣਾ ਔਖਾ ਹੈ, ਪਰ ਜੇ Majithia ਸਾਹਿਬ ਉਹਨਾਂ ਨੂੰ ਐਂ ਘੁਮਾਉਂਦੇ ਫਿਰਦੇ ਨੇ ਤਾਂ ਇਹਦਾ ਮਤਲਬ ਉਹ ਚੜ੍ਹਦੀ ਕਲਾ 'ਚ ਨੇ।
ਜੀ
ਬਾਕੀ ਤਾਂ ਹੁਣ ਦੇਖੋ ਜੀ, ਜਿੰਨੀ ਦੇਰ Majithia ਸਾਹਿਬ ਸਾਹਮਣੇ ਨਹੀਂ ਆਉਂਦੇ, ਉਹਨਾਂ ਦੇ ਆਉਣ ਤੇ ਪਤਾ ਲੱਗੂਗਾ ਜੀ।
ਜੀ
ਇੱਕ ਗੱਲ ਹੋਰ ਬੜੀ ਚੱਲ ਰਹੀ ਹੈ ਜੀ ਲੋਕਾਂ ਦੇ ਵਿੱਚ ਅੱਜ, ਰਵਿੰਦਰ ਜੀ, ਕਿਤੇ ਨਾ ਕਿਤੇ ਉਹ ਗੱਲ ਜ਼ਰੂਰ ਸ਼ੇਅਰ ਕਰਨੀ ਬਣਦੀ ਹੈ। ਲੋਕ ਇਹ ਗੱਲ ਕਹਿ ਰਹੇ ਨੇ ਵੀ ਹੋ ਸਕਦਾ ਵੀ ਆਮ ਆਦਮੀ ਪਾਰਟੀ ਚਾਹੁੰਦੀ ਹੋਵੇ ਵੀ ਅਕਾਲੀ ਦਲ ਥੋੜਾ ਜਿਹਾ ਉੱਪਰ ਆ ਜੇ, ਕਿਉਂਕਿ ਹੁਣ ਜੋ ਗੱਲ ਚੱਲ ਰਹੀ ਹੈ ਪੰਜਾਬ ਦੇ ਵਿੱਚ, ਹੁਣ ਕਾਂਗਰਸੀ ਵੀ ਬੜੇ ਮੁੱਛਾਂ ਨੂੰ ਵੱਟ ਦੇਈ ਜਾਂਦੇ ਨੇ ਖੜੇ ਵੀ ਭਾਈ ਦੋ ਹਜ਼ਾਰ ਸਤਾਈ ਚ ਤਾਂ ਅਸੀਂ ਆ ਗਏ।
ਜੀ
ਵੀ ਕਈ ਲੀਡਰ ਕਹਿੰਦੇ ਨੇ ਵੀ ਮੈਂ ਤਾਂ ਆਹ ਮਹਿਕਮਾ ਲਊ, ਮੈਂ ਆਹ ਮਹਿਕਮਾ ਲਊ। ਉਹਨਾਂ ਦੇ ਤਾਂ ਮੁੱਖ ਮੰਤਰੀ ਕਈ ਤੁਰੇ ਫਿਰਦੇ ਨੇ ਜੀ, ਜਿਵੇਂ ਹੋਰ ਪਾਰਟੀ 'ਚ ਤਾਂ ਮੰਤਰੀ ਮੰਤਰੀ ਹੁੰਦੇ ਨੇ, ਉਹਨਾਂ ਲਵੇ ਤਾਂ ਮੁੱਖ ਮੰਤਰੀ ਦੇ ਦਾਅਵੇਦਾਰ ਬਹੁਤ ਨੇ।
ਜੀ
ਹੁਣ ਤੱਕ ਕੀ ਗੱਲ ਚੱਲ ਰਹੀ ਹੈ ਪੰਜਾਬ ਦੇ ਵਿੱਚ? ਹੁਣ ਤੱਕ ਦੇਖੋ, ਅਕਾਲੀ ਦਲ ਹਾਸ਼ ਬਿਲਕੁਲ ਹੀ ਥੱਲੇ ਚਲਾ ਗਿਆ ਸੀਗਾ। ਅਕਾਲੀ ਦਲ ਲਵੇ ਕੋਈ ਮੁੱਦਾ ਨਹੀਂ ਸੀ, ਲੋਕ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਸੀਗੇ। ਪਰ ਇੱਕ ਮਜੀਠੀਏ ਸਾਹਿਬ ਵਾਲਾ ਮੁੱਦੇ ਤੋਂ ਬਾਅਦ ਕਿਤੇ ਨਾ ਕਿਤੇ ਨਾ ਅਕਾਲੀ ਦਲ ਪੋਲੀਟੀਕਲ ਫਾਈਟ ਸ਼ੁਰੂ ਕਰਕੇ, ਜਿਵੇਂ ਕੱਲ ਸੜਕਾਂ ਤੇ ਉਤਰੇ ਨੇ, ਕਿਤੇ ਨਾ ਕਿਤੇ ਅਕਾਲੀ ਦਲ ਲੀਡਰਸ਼ਿਪ ਨੂੰ ਇਹ ਲੱਗਦਾ ਵੀ ਅਸੀਂ ਜਿਹੜਾ ਸਾਡਾ ਖੋਇਆ ਹੋਇਆ ਗਰਾਊਂਡ ਹੈ ਵੀ ਅਸੀਂ ਉਹਨੂੰ ਵਾਪਸ ਲੈ ਲਾਂਗੇ।
ਜੀ
ਮਤਲਬ ਕਿ ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਹੁਣ ਇਹ ਗੱਲ ਚੱਲਣ ਲੱਗ ਗਈ ਜੀ।
ਜੀ ਇਹ ਇਹ ਬੜਾ ਇਹ ਸ਼ਰਮਾ ਜੀ, ਇਹ ਬੜਾ ਨਵੇਂ ਨਵੇਂ ਤਰ੍ਹਾਂ ਦਾ ਨੈਰੇਟਿਵ ਹੈ, ਕਿਉਂਕਿ ਕਈ ਥਿਊਰੀਜ਼ Politics ਦੇ ਵਿੱਚ ਚੱਲਦੀਆਂ ਨੇ।
ਤੇ
ਇਹ ਬਿਲਕੁਲ ਨਵੇਂ ਤਰ੍ਹਾਂ ਦੀ ਇੱਕ ਤੁਸੀਂ ਗੱਲ ਲੈ ਆਂਦੀ ਆ ਕਿ ਪਿੰਡਾਂ 'ਚ, ਸੱਥਾਂ 'ਚ ਜੋ ਗੱਲ ਚੱਲਦੀ ਹੈ ਕਿ ਭਾਈ ਕੋਈ ਨਹੀਂ, ਇਹਨਾਂ ਨੂੰ ਸ਼ਾਇਦ ਇਹੀ ਆਪ ਹੀ ਚੱਕਣਾ ਚਾਹੁੰਦੇ ਹੁਣ ਆਮ ਆਦਮੀ ਪਾਰਟੀ ਵਾਲੇ, ਤਾਂ ਜੋ ਵੋਟ ਬੈਂਕ ਅਗੇਨ ਡਿਵਾਈਡ ਹੋ ਜੇ, ਜਿਹੜੇ ਕਾਂਗਰਸੀ ਨੇ ਉਹਨਾਂ ਨੂੰ ਅਸੀਂ ਪ੍ਰੋਪਰਲੀ ਚੈਲੰਜ ਕਰ ਸਕੀਏ, ਤਾਂ ਕਿ ਦੁਬਾਰਾ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਉਹ ਪਾੜੋ ਤੇ ਰਾਜ ਕਰੋ ਵਾਲੀ ਨੀਤੀ ਦੇ ਵਿੱਚ ਸਫਲ ਹੋ ਸਕੀਏ। ਇਹ ਬੜਾ ਨਵੇਂ ਤਰ੍ਹਾਂ ਦਾ ਇੱਕ ਨੈਰੇਟਿਵ ਹੈ ਜੀ, ਬੜੀ ਕਮਾਲ ਦੀ ਗੱਲ ਤੁਸੀਂ ਲੈ ਕੇ ਆਂਦੀ ਹੈ। ਜਿਹੜਾ ਤੁਸੀਂ ਜਾਣਦੇ ਹੋ ਨਾ ਜੀ, ਦਿਨੇ ਮੈਨੂੰ ਲੱਗਦਾ ਮਹੱਲਿਆਂ 'ਚ, ਸੱਥਾਂ 'ਚ ਬਜ਼ੁਰਗਾਂ ਨਾਲ ਗੱਲ-ਗੁੱਲ ਕਰਦੇ ਹੋ, ਇਹ ਚੀਜ਼ਾਂ ਉੱਥੋਂ ਨਿਕਲ ਕੇ ਆਉਂਦੀਆਂ।
ਜੀ ਰਵਿੰਦਰ ਜੀ, ਜਿਵੇਂ ਹੁਣ ਪਹਿਲਾਂ ਗੱਲ ਚੱਲ ਰਹੀ ਸੀ ਨਾ ਵੀ ਪਹਿਲਾਂ ਤਾਂ ਕਾਂਗਰਸ ਸੀ ਵੀ ਦੋ ਹਜ਼ਾਰ, ਦੇਖੋ ਮੁਕਾਬਲਾ ਜਿਹੜਾ ਪਹਿਲਾਂ ਲੱਗ ਰਿਹਾ ਸੀ ਇਹ ਦੋ ਹਜ਼ਾਰ ਸਤਾਈ ਦੇ ਵਿੱਚ ਤਾਂ ਯਾਰ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿੱਚ ਹੀ ਹੋਣਾ ਮੁਕਾਬਲਾ
ਜੀ।
ਤੇ ਕਾਂਗਰਸ ਵਾਲੇ ਕਾਂਗਰਸ ਵਾਲੇ ਵੀ ਇਸ ਗੱਲ ਨੂੰ ਕਾਂਗਰਸ ਵਾਲੇ ਵੀ ਕਹਿ ਰਹੇ ਸੀ ਵੀ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿੱਚ ਹੀ ਭਾਈ ਫਾਈਟ ਹੋਣੀ ਹੈ, ਵੀ ਹੁਣ ਸਾਡੀ ਵਾਰੀ ਹੈ। ਕੁਝ ਸੀਨੀਅਰ ਕਾਂਗਰਸੀ ਲੀਡਰ ਕਹਿੰਦੇ ਸੀ ਵੀ ਦੇਖਾਂਗੇ ਜੀ ਕੋਈ ਨਹੀਂ, ਪਰ ਇਹ ਕੱਲ ਦਾ ਜੋ ਘਟਨਾਕ੍ਰਮ ਜਿਹਾ ਹੋਇਆ ਨਾ ਜੀ, ਮਤਲਬ ਕਿ ਕੁਝ ਅਕਾਲੀ ਲੀਡਰ ਵੀ ਚੜ੍ਹਦੀ ਕਲਾ ਜੀ ਚ ਲੱਗਦੇ ਨੇ ਵੀ ਅਸੀਂ ਦੁਬਾਰਾ ਸੜਕਾਂ ਤੇ ਉਤਰਾਂਗੇ, ਵੀ ਕੁਝ ਇਸ ਤਰ੍ਹਾਂ ਦਾ ਕਰਾਂਗੇ। ਚਲੋ ਬਾਕੀ ਤਾਂ ਹੁਣ ਗੱਲਾਂ ਇਹ ਵੀ ਚੱਲ ਰਹੀਆਂ ਨੇ ਵੀ ਹੋ ਸਕਦਾ ਭਾਈ ਜਦੋਂ ਅਕਾਲੀ ਦਲ ਮਾੜਾ ਮੋਟਾ ਉੱਤੇ ਉੱਠੇ, ਮਾੜਾ ਮੋਟਾ ਗੋਡਿਆਂ ਦੇ ਭਾਰ ਖੜਾ ਹੋ ਜੇ, ਵੀ ਹੋ ਸਕਦਾ ਕੋਈ ਬੀਜੇਪੀ ਇਹਨਾਂ ਦੀ ਬਾਂਹ ਫੜ ਲੇ, ਜਾਂ ਕੋਈ ਪੁਰਾਣੇ ਜਿਹੜੇ ਇਹਨਾਂ ਦੇ ਰਿਸ਼ਤੇ ਖਰਾਬ ਹੋਏ ਨੇ ਵੀ ਪੁਰਾਣੇ ਰਿਸ਼ਤੇ ਬੀਜੇਪੀ ਦੇ ਅਕਾਲੀ ਦਲ ਦੇ ਬਹਾਲ ਹੋ ਜਾਣ ਜੀ, ਕਿਉਂਕਿ ਪਹਿਲਾਂ ਵੀ ਇਹਨਾਂ ਨੇ ਕਈ ਵਾਰੀ ਸਰਕਾਰ ਬਣਾਈ ਹੈ ਰਲ ਮਿਲ ਕੇ।
ਜੀ
ਤੇ ਪਰ ਕੱਲ ਵਾਲੇ ਜੋ ਘਟਨਾਕ੍ਰਮ ਹੋਇਆ ਜੀ, ਉਹਦੇ ਤੋਂ ਬਾਅਦ ਲੱਗਦਾ ਹੈ ਵੀ ਕੁਝ ਅਕਾਲੀ ਦਲ ਕਿਤੇ ਨਾ ਕਿਤੇ ਕੁਝ ਨਾ ਕੁਝ ਗਤੀਵਿਧੀ ਸ਼ੁਰੂ ਕਰੂਗਾ ਜੀ ਆਉਣ ਵਾਲੇ ਦਿਨਾਂ ਵਿੱਚ ਵੱਡੇ ਲੈਵਲ ਤੇ, ਜੋ ਜੋ ਇਸ ਤਰ੍ਹਾਂ ਦੇ ਬਿਆਨ ਆ ਰਹੇ ਨੇ ਰਵਿੰਦਰ ਜੀ।
ਜੀ ਦੇਖੋ, ਇਹ ਗੱਲ ਤਾਂ ਕਨਫਰਮ ਆ ਕਿ ਜਿਹੜੇ ਲੋਕਾਂ ਦੇ ਮਗਰ ਪੰਜਾਬੀ ਪਏ ਹੋਏ ਸੀ, ਜਿਹੜੀ ਪੋਲੀਟੀਕਲ ਪਾਰਟੀ ਦੇ ਮਗਰ ਪੰਜਾਬੀ ਪਏ ਹੋਏ ਸੀ ਕਿ ਭਾਈ ਤੁਸੀਂ ਆਹ ਉਲੰਘਣਾ ਕਰਤੀ, ਅਕਾਲ ਤਖਤ ਸਾਹਿਬ ਵਾਲਾ ਵੀ ਮਸਲਾ ਸੀ, ਗਿਆਨੀ ਹਰਪ੍ਰੀਤ ਸਿੰਘ ਵਾਲਾ ਵੀ ਸੀ, ਅਕਾਲੀਆਂ 'ਚ ਪਾੜਾ ਪਿਆ ਹੋਇਆ ਸੀ ਉਹ ਵੀ ਸੀ, ਉਹ ਸਾਰੇ ਮਸਲੇ ਅਕਾਲੀਆਂ ਦੇ ਜਿੰਨੇ ਨੈਗੇਟਿਵ ਜਾਂਦੇ ਸੀ ਉਹ ਇੱਕ ਸਾਈਡ ਤੇ ਹੋ ਗਏ, ਉਹ ਕਾਰਨਰ ਹੋ ਗਏ ਤੇ ਨਵਾਂ ਇੱਕ ਨੈਰੇਟਿਵ ਸਿਰਜਿਆ ਗਿਆ ਆ। ਉਹਦੇ 'ਚ ਅਕਾਲੀ ਦਲ ਮਰਸੀ ਵੋਟ, ਇੱਕ ਮਰਸੀ ਵੋਟ ਸ਼ਬਦ ਵਰਤਿਆ ਜਾਂਦਾ ਆ, ਇਸ ਵੇਲੇ ਮਰਸੀ ਵੋਟ ਵੀ ਲੈ ਸਕਦਾ ਆ ਅਕਾਲੀ ਦਲ ਤੇ ਉਹਦੇ ਨਾਲ ਉੱਤੇ ਆ ਸਕਦਾ ਹੈ। ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਜਿਹੜਾ ਸਿੱਧਾ ਮੁਕਾਬਲਾ ਦੇਖਿਆ ਜਾਂਦਾ ਸੀ ਵੀਹ ਸੌ ਸਤਾਈ ਦਾ, ਉਹਦੇ 'ਚ ਹੁਣ ਇੱਕ ਨਵੀਂ ਪਾਰਟੀ, ਨਵੀਂ ਪਾਰਟੀ ਯਾਨੀ ਕਿ ਨਵੇਂ ਸਿਰਿਓਂ ਜਿਹੜੀ ਕੁੰਭਕਰਨੀ ਨੀਂਦ ਠਾਲਤਾ ਹੈ ਆਮ ਆਦਮੀ ਪਾਰਟੀ ਵਾਲਿਆਂ ਨੇ, ਉਹ ਜਾਗ ਗਏ ਆ। ਹੁਣ ਇੱਕ ਹਲਚਲ ਜ਼ਰੂਰ ਹੋ ਸਕਦੀ ਹੈ। ਤੇ ਇਹਦੇ ਨਾਲ ਹੀ ਸ਼ਰਮਾ ਜੀ, ਕੁਲਦੀਪ ਧਾਲੀਵਾਲ ਸਾਹਿਬ ਰਿਜ਼ਾਈਨ ਕਰ ਗਏ, ਇਹ ਤਾਂ ਕਿਸੇ ਦੇ ਸੁਪਨੇ 'ਚ ਵੀ ਨਹੀਂ ਆਇਆ ਹੋਣਾ, ਸ਼ਾਇਦ ਕੁਲਦੀਪ ਧਾਲੀਵਾਲ ਸਾਹਿਬ ਨੂੰ ਵੀ ਪਤਾ ਨਹੀਂ ਹੋਣਾ ਪਹਿਲਾਂ ਕਿ ਮੈਂ ਰਿਜ਼ਾਈਨ ਕਰਨਾ ਆ। ਖੈਰ ਉਹ ਰਿਜ਼ਾਈਨ ਕਰ ਗਏ, ਪਰ ਬੜਾ ਪੋਜ਼ਿਟਿਵ ਨੋਟ ਛੱਡ ਕੇ ਗਏ ਆ, ਉਹ ਪ੍ਰੈਸ ਕਾਨਫਰੰਸ ਕਰਦਾ ਆਇਆ ਬੰਦਾ ਜੀ।
ਜੀ ਬਿਲਕੁਲ ਰਵਿੰਦਰ ਜੀ, ਐਕਚੁਅਲੀ ਜਿਵੇਂ ਆਪਾਂ ਪਹਿਲਾਂ ਵੀ ਡਿਸਕਸ ਕੀਤਾ ਸੀ ਵੀ ਕਿਸੇ ਇਸ ਵੀ ਕਿਤੇ ਇਸ ਵਾਰੀ ਵੀ ਸਾਡੇ ਕਈ ਦੋਸਤ ਮਿੱਤਰ ਨੇ ਵੀ ਉਹਨਾਂ ਦੀਆਂ ਜੈਕਟਾਂ ਸਲਾਈਆਂ ਦੀਆਂ ਸਲਾਈਆਂ ਨਾ ਰਹਿ ਜਾਣ। ਇਸ ਵਾਰੀ ਵੀ ਉਹੀ ਹੋਇਆ ਜੀ। ਕੁਛ ਲੀਡਰਾਂ ਦਾ ਰੌਲਾ ਸੀਗਾ ਵੀ ਇੱਕ ਦੋ ਲੀਡਰਾਂ ਦਾ ਭਾਈ ਮਾਲਵੇ ਤੋਂ ਨੰਬਰ ਲੱਗਣਾ ਸੀਗਾ, ਇੱਕ ਮਾਝੇ ਤੋਂ ਗੱਲ ਚੱਲ ਰਹੀ ਸੀ ਵੀ ਉਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਹੋ ਸਕਦਾ ਵੀ ਕਿਰਪਾ ਹੋ ਜੇ ਵੀ ਦੁਬਾਰਾ ਭਾਈ ਜਗ੍ਹਾ ਮਿਲ ਜੇ। ਪਰ ਇਕੱਲੇ ਸੰਜੀਵ ਅਰੋੜਾ ਜੀ ਨੂੰ ਹੀ ਬਣਾਇਆ ਗਿਆ ਜੀ, ਮਤਲਬ ਕਿ ਤੇ ਕੁਲਦੀਪ ਧਾਲੀਵਾਲ ਜੀ ਦਾ ਜਿਹੜਾ ਮਹਿਕਮਾ ਸੀ ਐਨ ਆਰ ਆਈਜ਼ ਦਾ, ਉਹ ਲੈ ਕੇ ਜੀ ਉਹਨਾਂ ਨੂੰ ਦੇਤਾ। ਤੇ ਪਰ ਰਵਿੰਦਰ ਜੀ, ਪਹਿਲਾਂ ਜੋ ਹੁੰਦਾ ਰਿਹਾ ਨਾ ਜੀ, ਵੀ ਜੇ ਕਿਸੇ ਮੰਤਰੀ ਤੋਂ ਕੋਈ ਅਸਤੀਫਾ ਲੈ ਲੈਂਦੇ ਸੀਗੇ ਜਾਂ ਕੋਈ ਉਹਦਾ ਮਹਿਕਮਾ ਖੋਹ ਲੈਂਦੇ ਸੀਗੇ, ਉਹ ਮੰਤਰੀ ਚਾਰ ਪੰਜ ਦਿਨ ਤਾਂ ਵਿਚਾਰਾ ਦੀਂਹਦਾ ਨਹੀਂ ਸੀਗਾ, ਸਦਮੇ 'ਚ ਵਗ ਜਾਂਦਾ ਸੀਗਾ, ਫੋਨ ਬੰਦ ਕਰ ਲੈਂਦਾ ਸੀਗਾ, ਕੋਠੀ ਦੇ ਗੇਟ ਦੇ ਗਾਰਡ
ਜੀ ਪ੍ਰੈਸ ਵਾਲੇ, ਮੀਡੀਆ ਵਾਲੇ ਮੀਡੀਆ ਵਾਲੇ ਭੱਜੇ ਫਿਰਦੇ ਸੀ ਉਹਦੇ ਮਗਰ ਤੇ ਉਹ ਲੱਭਦਾ ਨਹੀਂ ਸੀ, ਇੱਥੇ ਆਉਂਦਾ ਨਹੀਂ ਸੀ।
ਗਾਰਡ
ਤੇ ਜੇ ਕਿਤੇ ਉਹਨੂੰ ਕਿਸੇ ਨੂੰ ਉਹਦੀ ਇੱਕ ਬਾਈ ਚਾਂਸ ਕਿਤੇ ਫੋਨ ਤੇ ਗੱਲ ਵੀ ਹੋ ਜਾਂਦੀ, ਭਾਈ ਮੈਂ ਕੱਲ ਨੂੰ ਗੱਲ ਕਰੂੰਗਾ, ਉਹ ਵੀ ਹੈਡਲਾਈਨ ਛਪਦੀ ਸੀ ਵੀ ਮੰਤਰੀ ਜੀ ਨੇ ਜਵਾਬ ਨਹੀਂ ਦਿੱਤਾ।
ਹਾਂਜੀ ਹਾਂ, ਜੀ ਜੀ
ਜੇ ਕਿਸੇ ਨੂੰ ਫੋਟੋ ਮਿਲ ਜਾਂਦੀ ਹੈ ਜੀ ਮੰਤਰੀ ਜੀ ਰਿਜ਼ਾਈਨ ਕਰਨ ਤੋਂ ਬਾਅਦ ਫਲਾਣੀ ਥਾਂ ਗਏ ਹੋਏ ਆ ਪਰਿਵਾਰ ਦੇ ਨਾਲ, ਉਹ ਬੜੀ ਵੱਡੀ ਹੈਡਲਾਈਨ ਬਣਦੀ ਸੀ। ਤੇ ਇਹ ਤਾਂ ਮਤਲਬ ਨਵੇਂ ਤਰ੍ਹਾਂ ਦਾ ਅਗੇਨ ਨਵਾਂ ਨੈਰੇਟਿਵ ਸਿਰਜਿਆ ਆਮ ਆਦਮੀ ਪਾਰਟੀ ਨੇ ਜੀ।
ਹਾਂਜੀ, ਉਹ ਕਹਿੰਦੇ ਵੀ ਮਤਲਬ ਕਿ ਦੇਖੋ ਜੀ, ਮੈਂ ਤਾਂ ਉਹਨਾਂ ਦਾ ਮੈਂ ਤਾਂ ਰਵਿੰਦਰ ਜੀ ਉਹਨਾਂ ਦਾ ਹੌਸਲਾ ਹੀ ਕਹੂੰਗਾ ਵੀ ਉਹਨਾਂ ਨੇ ਬੜਾ ਹੌਸਲਾ ਦਿਖਾਇਆ ਹੈ। ਪਹਿਲਾਂ ਵੀ ਉਹਨਾਂ ਤੋਂ ਮਹਿਕਮਾ ਖੋਹ ਲਿਆ ਗਿਆ ਸੀਗਾ ਤੇ ਜਿਹੜਾ ਇੱਕ ਰਹਿ ਗਿਆ ਸੀਗਾ, ਹਾਲਾਂਕਿ ਉਹ ਚ ਕੋਈ ਇੰਨਾ ਕੁਝ ਸੀਗਾ ਨਹੀਂ ਕਰਨ ਨੂੰ ਮਹਿਕਮੇ ਦੇ ਵਿੱਚ, ਕਾਗਜ਼ਾਂ 'ਚ ਹੀ ਸੀ ਸਾਰਾ ਕੁਝ, ਤੇ ਉਹ ਵੀ ਅੱਜ ਉਹਨਾਂ ਤੋਂ ਲੈ ਲਿਆ।
ਜੀ।
ਤੇ ਉਹਨਾਂ ਨੇ ਬੜੀ ਹੌਸਲੇ ਵਾਲੀ ਗੱਲ ਕਰੀ ਹੈ ਵੀ ਪ੍ਰੈਸ ਕਾਨਫਰੰਸ ਕਰੀ ਹੈ ਉਹਨਾਂ ਨੇ, ਉੱਥੇ ਉਹਨਾਂ ਨੇ ਕਿਹਾ ਜੀ ਵੀ ਕੁਲਦੀਪ ਧਾਲੀਵਾਲ ਕਹਿੰਦੇ ਵੀ ਉਹ ਭਾਈ ਆਮ ਆਦਮੀ ਪਾਰਟੀ ਦੇ ਸਿਪਾਹੀ ਨੇ, ਪੁਰਾਣੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਲਈ ਕੰਮ ਕਰਦੇ ਆ ਰਹੇ ਨੇ, ਲੋਕਾਂ ਦੇ ਭਲੇ ਲਈ ਕੰਮ ਕਰਦੇ ਆ ਰਹੇ ਨੇ। ਤੇ ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਜਿਹੜੇ ਜਿਹੜੇ ਮਹਿਕਮੇ ਮਿਲੇ ਨੇ ਜੀ, ਉਹਨਾਂ ਮਹਿਕਮੇ 'ਚ ਉਹਨਾਂ ਨੇ ਪੂਰੀ ਮਿਹਨਤ ਨਾਲ ਕੰਮ ਕੀਤਾ ਹੈ ਤੇ ਅੱਗੇ ਵੀ ਉਹ ਪਾਰਟੀ ਲਈ ਕੰਮ ਕਰਦੇ ਰਹਿਣਗੇ ਜੀ। ਤੇ ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਕਿਸੇ ਨਾਲ ਕੋਈ ਗਿਲਾ ਨਹੀਂ ਜੀ, ਵੀ ਉਹਨਾਂ ਤੋਂ ਅਸਤੀਫਾ ਮੰਗਿਆ ਗਿਆ ਸੀ, ਉਹਨਾਂ ਨੇ ਅਸਤੀਫਾ ਦੇਤਾ। ਨਾਲ ਹੀ ਰਵਿੰਦਰ ਜੀ ਉਹਨਾਂ ਨੇ ਇੱਕ ਗੱਲ ਹੋਰ ਕਹੀ, ਉਹ ਕਹਿੰਦੇ ਵੀ ਕੁਲਦੀਪ ਧਾਲੀਵਾਲ ਕਹਿੰਦੇ ਵੀ ਉਹ ਚਾਹੁੰਦੇ ਨੇ ਵੀ ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ ਜੀ, ਵੀ ਵੀ ਇਹ ਤਾਂ ਹੁਣ ਪੋਸੀਬਲ ਨਹੀਂ ਹੈਗਾ ਵੀ ਜਿੰਨੇ
ਇਹ ਪਾਰਟੀ ਕਹਿੰਦੀ ਹੈ, ਪਾਰਟੀ ਕਹਿੰਦੀ ਹੈ
ਹਾਂ ਵੀ ਜਿੰਨੇ ਮੰਤਰੀ ਨੇ ਜੀ, ਵੀ ਜਿੰਨੇ ਐਮਐਲਏ, ਹਾਂ ਵੀ ਜਿੰਨੇ ਐਮਐਲਏ ਨੇ ਰਵਿੰਦਰ ਜੀ, ਹੁਣ ਸਾਰਿਆਂ ਨੂੰ ਤਾਂ ਮੰਤਰੀ ਬਣਾਇਆ ਨਹੀਂ ਜਾ ਸਕਦਾ ਜੀ।
ਨਵਿਆਂ ਨੂੰ ਮੌਕਾ ਮਿਲਣਾ ਚਾਹੀਦਾ ਹੈ।
ਤੇ ਵੀ ਉਹ ਤਾਂ ਹੁਣ ਕਿਤੇ ਨਾ ਕਿਤੇ ਨਾ ਇਹਦੇ ਵਿੱਚ ਆਪਾਂ ਜੇ ਮੈਰਿਟ ਦੀ ਗੱਲ ਕਰਦੇ ਹਾਂ ਜੀ, ਵੀ ਇਹ ਕੋਈ ਮੈਰਿਟ ਨਹੀਂ ਹੁੰਦੀ ਜੀ ਵੀ ਜੇ ਕੋਈ ਬੰਦਾ ਜ਼ਿਮਨੀ ਚੋਣ ਜਿੱਤ ਗਿਆ ਤਾਂ ਉਹਨੂੰ ਐਮਐਲਏ ਤੁਸੀਂ ਮੰਤਰੀ ਬਣਾ ਦਿਓ।
ਜੀ
ਚਲੋ ਖੈਰ ਵਾਅਦਾ ਕੀਤਾ ਸੀ ਆਮ ਆਦਮੀ ਪਾਰਟੀ ਨੇ, ਅਰੋੜਾ ਸਾਹਿਬ ਨੂੰ ਮੰਤਰੀ ਬਣਾਤਾ, ਪਰ ਇਹਦੇ ਵਿੱਚ ਨਾ ਜੀ ਜਿਹੜੀ ਸੀਨੀਅਰਿਟੀ ਹੁੰਦੀ ਆ ਪਾਰਟੀ ਦੀ, ਕੁਝ ਬੰਦੇ ਨੇ ਜਿਹੜੇ ਆਮ ਆਦਮੀ ਪਾਰਟੀ ਨਾਲ ਸ਼ੁਰੂ ਤੋਂ ਜੁੜੇ ਹੋਏ ਨੇ ਤੇ ਉਹ ਦੂਸਰੀ ਵਾਰੀ ਜਿੱਤ ਵੀ ਚੁੱਕੇ ਨੇ ਜੀ।
ਜੀ
ਤੇ ਤੀਸਰੀ ਗੱਲ ਇਹ ਵੀ ਆਮ ਆਦਮੀ ਪਾਰਟੀ ਦੇ ਮੰਤਰੀਆਂ ਦੀ ਚੇਂਜ ਫੇਰ ਬਦਲ ਬੜਾ ਫਰੀਕੁਐਂਟਲੀ ਹੁੰਦਾ ਜੀ।
ਜੀ
ਇੱਕ ਤਾਂ ਇਹ ਹੁੰਦਾ ਵੀ ਭਾਈ ਜਦੋਂ ਸਰਕਾਰ ਆਈ ਹੈ ਉਦੋਂ ਮੰਤਰੀ ਬਣਾਤੇ, ਉਦੋਂ ਬਾਅਦ ਕਿਸੇ ਦਾ ਕੋਈ ਮਹਿਕਮਾ ਨਹੀਂ ਬਦਲਿਆ ਗਿਆ, ਕਿਸੇ ਤੋਂ ਗੱਡੀ ਖੋਹੀ ਨਹੀਂ ਗਈ, ਕਿਸੇ ਨੂੰ ਗੱਡੀ ਦਿੱਤੀ ਨਹੀਂ ਗਈ। ਹੁਣ ਇਹਦੇ 'ਚ ਤਾਂ ਜੀ ਚੱਲਦਾ ਰਹਿੰਦਾ, ਫੇਰ ਬਦਲ ਹੁੰਦੇ ਰਹਿੰਦੇ ਨੇ। ਇਹ ਨਾ ਜੀ ਜਿਹੜੇ ਹੁਣ ਇਹ ਇੱਕ ਟ੍ਰੈਂਡ ਜਿਹਾ ਚੱਲ ਪਿਆ ਵੀ ਇਲੈਕਸ਼ਨ ਜਿੱਤਣ ਵਾਸਤੇ ਆਪਾਂ ਕਹਿ ਦਿੰਦੇ ਹਾਂ ਵੀ ਭਾਈ ਤੁਸੀਂ ਜਿਮਨੀ ਚੋਣ 'ਚ ਸਾਡੇ ਬੰਦੇ ਨੂੰ ਜਿਤਾ ਦਿਓ ਵੀ ਅਸੀਂ ਇਹਨੂੰ ਮੰਤਰੀ ਬਣਾ ਦਿਆਂਗੇ। ਉਹਦੇ ਨਾਲ ਰਵਿੰਦਰ ਜੀ ਜਿਹੜੇ ਸੀਨੀਅਰ ਲੀਡਰ ਨੇ ਨਾ ਪਾਰਟੀ ਦੇ, ਜਿਹੜੇ ਦੂਸਰੀ ਵਾਰ ਜਿੱਤੇ ਹੋਏ ਨੇ, ਤੁਹਾਡੇ ਨਾਲ ਖੜੇ ਨੇ, ਕਿਤੇ ਨਾ ਕਿਤੇ ਦੇਖੋ ਉਹਨਾਂ ਦੇ ਮਨਾਂ ਤੇ ਤਾਂ ਪ੍ਰਭਾਵ ਪੈਂਦੀ ਹੈ ਨਾ ਇਹ ਗੱਲ ਦਾ। ਬਾਕੀ ਐਂ ਜੀ ਵੀ ਹੁਣ ਸਾਹਮਣੇ ਕੋਈ ਬੋਲਣ ਦੀ ਹਿੰਮਤ ਰੱਖਦਾ ਨਹੀਂ, ਜੇ ਉਹਨਾਂ ਨੂੰ ਪਤਾ ਵੀ ਭਾਈ ਜੇ ਸਾਹਮਣੇ ਬੋਲਣਗੇ ਤਾਂ ਗੜਬੜ ਹੋਰ ਵੀ ਹੋ ਸਕਦੀ ਹੈ।
ਜੀ
ਮੈਨੂੰ ਲੱਗਦਾ ਵੀ ਅੱਜ ਸ਼ਾਮ ਨੂੰ ਕਈ ਬੰਦੇ ਜਿਹੜੇ ਹੈਗੇ ਵਿਚਾਰੇ ਡਾਕਟਰਾਂ ਤੋਂ ਟੀਕੇ ਟੂਕੇ ਲਵਾ ਕੇ ਸੌਣਗੇ ਜਾਂ ਗੋਲੀਆਂ ਗੋਲੀਆਂ ਲੈ ਕੇ ਸੌਣਗੇ ਨੀਂਦ ਦੀਆਂ, ਕਿਉਂਕਿ ਰਾਤ ਤਾਂ ਕਈ ਲੀਡਰ ਸੀ ਜਿਹੜੇ ਬੜੀ ਚੜ੍ਹਦੀ ਕਲਾ 'ਚ ਸੀਗੇ, ਉਹਨਾਂ ਨੂੰ ਉਮੀਦ ਸੀ ਵੀ ਸਵੇਰੇ ਕੋਈ ਫੋਨ ਫੋਨ ਆਊਗਾ ਭਾਈ, ਰਾਤ ਨੂੰ ਕੋਈ ਫੋਨ ਫੋਨ ਆਊਗਾ ਵੀ ਜਿਹੜੀ ਜੈਕਟ ਜੁਕਟ ਸਿਲਾਈ ਆ ਭਰਾਵੋ ਪਾ ਕੇ ਆ ਜਾਓ, ਤੇ ਹੁਣ ਉਹ ਸਵੇਰੇ ਬਿਲਕੁਲ ਹੀ ਉਲਟ ਫੇਰ ਹੋ ਗਿਆ ਜੀ।
ਜੀ
ਇਹ ਨਾ ਇੱਕ ਜੀ ਇਹ ਸ਼ੌਕ ਲੱਗਦਾ ਜੀ, ਆਪਾਂ ਕਹਿੰਦੇ ਆ ਵੀ ਝਟਕਾ ਜਿਹਾ ਹੁੰਦਾ ਜੀ। ਕਈ ਲੀਡਰ ਤਾਂ ਵਿਚਾਰੇ ਉਮਰ ਵੀ ਖਾਸੀ ਅਹ ਹੰਢਾ ਚੁੱਕੇ ਨੇ ਤੇ ਇਸ ਉਮਰ 'ਚ ਇਸ ਤਰ੍ਹਾਂ ਦੇ ਝਟਕੇ ਕਈ ਵਾਰੀ ਸਿਹਤ ਨੂੰ ਵੀ ਖਰਾਬ ਕਰ ਦਿੰਦੇ ਨੇ ਜੀ। ਤੇ ਆਪਾਂ ਤਾਂ ਚਲੋ ਇਹੀ ਕਹਿੰਦੇ ਆ ਵੀ ਸਾਰੇ ਸਿਹਤ ਸਿਹਤਮੰਦ ਰਹਿਣ ਤੇ ਭਾਈ ਆਪਦੇ ਪਰਿਵਾਰ 'ਚ ਰਹਿਣ, ਖੁਸ਼ ਰਹਿਣ ਸਾਰੇ। ਪਰ ਅਸੀਂ ਤਾਂ ਇਹੀ ਕਹਿੰਦੇ ਆ ਵੀ ਭਾਈ ਇਸ ਤਰ੍ਹਾਂ ਦੇ ਝਟਕੇ ਜਿਹੜੀ ਆਮ ਆਦਮੀ ਪਾਰਟੀ ਹੈ ਉਹਨਾਂ ਨੂੰ ਆਪਦੇ ਲੀਡਰਾਂ ਨੂੰ ਵਾਰ-ਵਾਰ ਨਹੀਂ ਦੇਣੇ ਚਾਹੀਦੇ, ਕਿਉਂਕਿ ਅੱਜ ਕੱਲ੍ਹ ਦਵਾਈ ਦਵਾਈ ਬੂਟੀ ਤੇ ਵੀ ਬਹੁਤ ਪੈਸੇ ਲੱਗਦੇ ਨੇ ਜੀ, ਜਿਹੜੀਆਂ ਮਹਿੰਗੀਆਂ ਦਵਾਈਆਂ ਆਉਂਦੀਆਂ ਨੇ ਤੇ ਕਿਤੇ ਹੋਰ ਹੀ ਨਾ ਕਿਸੇ ਦਾ ਸਿਹਤ ਦਾ ਨੁਕਸਾਨ ਕਰਨ ਬੈਠਣ।
ਜੀ
ਜੀ ਰਵਿੰਦਰ ਜੀ।
ਜੀ ਜੀ ਸ਼ਰਮਾ ਜੀ, ਬੜੀ ਦਰੁਸਤ ਗੱਲ ਕੀਤੀ ਹੈ ਤੁਸੀਂ। ਖੈਰ ਖੈਰੀਅਤ ਰਹੇ ਪੂਰੇ ਪੰਜਾਬ ਦੇ ਵਿੱਚ ਤੇ ਜਿੰਨੇ ਸਾਡੇ ਪ੍ਰੇਮੀ ਨੇ, ਪਿੰਡ ਵਾਸੀ ਨੇ, ਜਿਹੜੇ ਕਿਸੇ ਵੀ ਪਾਰਟੀ ਨਾਲ ਜੁੜਦੇ ਆ, ਉਹ ਸਿਹਤਮੰਦ ਰਹਿਣੇ ਚਾਹੀਦੇ ਆ। ਸਭ ਤੋਂ ਵੱਡੀ ਗੱਲ ਇਹੀ ਆ। ਤੇ ਦੂਜੇ ਪਾਸੇ ਜਰਨਲਿਜ਼ਮ ਵਾਲੀ ਗੱਲ ਤੇ ਆ ਜਾਂਦੇ, ਜਿੱਦਾਂ ਇਹਨਾਂ ਨੇ ਪਰਦੇ ਕੀਤੇ ਆ ਕੱਲ, ਮੈਂ ਤੁਹਾਨੂੰ ਉਦਾਹਰਨ ਦਿੱਤੀ ਇੱਕ ਸੀਬੀਆਈ ਕੋਰਟ ਦੇ ਕੇਸ ਦੀ ਸਟਾਰਟਿੰਗ ਦੇ ਵਿੱਚ, ਤੇ ਕੋਰਟ ਦੀ ਬੀਟ ਬੜੀ ਵੱਖਰੀ ਹੁੰਦੀ ਹੈ ਸ਼ਰਮਾ ਜੀ।
ਉਦੋਂ ਉਦੋਂ ਰਵਿੰਦਰ ਜੀ ਤੁਹਾਨੂੰ ਅਰਵਿੰਦਰ ਜੀ ਅਰਵਿੰਦਰ ਜੀ ਤੁਹਾਨੂੰ ਯਾਦ ਹੋਣਾ ਹੈ ਵੀ ਉਦੋਂ ਆਪਾਂ ਨੂੰ ਇੱਕ ਨਾ ਅਹ ਉਧਰੋਂ ਕਾਂਗਰਸ ਦੇ ਲੀਡਰ ਦੇ ਬੜੇ ਫੋਨ ਆਉਂਦੇ ਹੁੰਦੇ ਸੀਗੇ ਜੀ, ਆਪਾਂ ਭੁੱਲ ਵੀ ਜਾਂਦੇ ਸੀ ਵੀ ਜਗੀਰ ਕੌਰ ਦਾ ਕੇਸ ਹੈ, ਤਾਂ ਉਹ ਭਾਈ ਸਾਹਿਬ ਆਪਾਂ ਨੂੰ ਸਵੇਰੇ ਮੈਸੇਜ ਕਰਦੇ, ਫਿਰ ਨੌ ਕੁ ਵਜੇ ਫੋਨ ਕਰਦੇ ਵੀ ਬਾਈ ਜੀ ਜਗੀਰ ਕੌਰ ਮੈਡਮ ਦੀ ਬੀਬੀ ਦਾ ਅੱਜ ਕੇਸ ਹੈ, ਭੁੱਲ ਨਾ ਜਾਇਓ, ਖਬਰ ਜ਼ਰੂਰ ਲਾਇਓ।
ਜੀ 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 ਤੇ ਇਹ ਇਹ ਸ਼ਰਮਾ ਜੀ ਪੋਲੀਟੀਕਲ ਤਾਂ ਚੱਲਦੀ ਰਹਿੰਦੀ ਹੈ, ਜਿਹੜੀ ਬੀਟ ਦੀ ਗੱਲ ਕਰਦੇ ਆ ਨਾ ਜੀ ਜਰਨਲਿਜ਼ਮ ਦੀ, ਅੱਜ ਕੱਲ ਜਿਸ ਸ਼ਖਸ ਕੋਲੇ ਫੋਨ ਹੈ ਉਹਨੂੰ ਲੱਗਦਾ ਕਿ ਮੈਂ ਛੇ ਕੁ ਮਹੀਨੇ ਕੰਮ ਕਰ ਲਿਆ, ਸਾਲ ਕੰਮ ਕਰ ਲਿਆ, ਉਸ ਤੋਂ ਬਾਅਦ ਉਹ ਐਕਸਪਰਟ ਬਣ ਜਾਂਦੇ ਆ।
ਤੇ ਸਾਨੂੰ ਤਾਂ ਖੈਰ ਪੱਚੀ ਕੁ ਸਾਲ ਹੋ ਗਏ ਆ ਮੇਰੇ ਖਿਆਲ ਜਰਨਲਿਜ਼ਮ ਦੇ ਵਿੱਚ, ਤੇ ਅੱਜ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਆ, ਪੜ੍ਹਨਾ ਪੈਂਦਾ ਆ। ਜੇ ਨਾ ਕਿਤਾਬਾਂ ਪੜ੍ਹੋ, ਨਾ ਅਖਬਾਰਾਂ ਪੜ੍ਹੋ ਤਿੰਨ ਚਾਰ ਰੋਜ਼ ਦੀਆਂ, ਤੇ ਸਾਨੂੰ ਚੈਨ ਨਹੀਂ ਆਉਂਦਾ। ਉਦੋਂ ਬਿਨਾਂ ਤੁਸੀਂ ਗੱਲ ਕਰ ਵੀ ਨਹੀਂ ਸਕਦੇ। ਪਰ ਅੱਜ ਕੱਲ੍ਹ ਜੋ ਹਾਲਾਤ ਜਰਨਲਿਜ਼ਮ ਦੇ ਨੇ ਪੰਜਾਬ 'ਚ, ਇਸ ਵੇਲੇ ਦੱਸਿਓ ਕਿ ਮੋਬਾਈਲ ਜਰਨਲਿਜ਼ਮ ਜ਼ਿਆਦਾ ਚੱਲ ਰਹੀ ਹੈ, ਜਿਸ ਕਿਸੇ ਨੂੰ ਨਹੀਂ ਵੀ ਨੌਲੇਜ ਹੈ ਉਹ ਡਿਪਟੀ ਕਮਿਸ਼ਨਰ ਦੇ ਸਾਹਮਣੇ ਜਾ ਕੇ, ਆਈ ਪੀ ਐਸ ਅਫਸਰਾਂ ਦੇ ਸਾਹਮਣੇ ਜਾ ਕੇ ਉਹ ਐਂ ਬੈਠੇ ਹੁੰਦੇ ਆ। ਕਈ ਵਾਰੀ ਤਾਂ ਐਂ ਹੁੰਦਾ ਕਿ ਸਾਹਮਣੇ ਵਾਲੀ ਕੁਰਸੀ ਤੇ ਲੱਤਾਂ ਰੱਖੀਆਂ ਹੁੰਦੀਆਂ, ਬੰਦੇ ਨੂੰ ਇਹ ਨਹੀਂ ਸਮਝ ਹੁੰਦੀ ਕਿ ਭਾਈ ਮੈਂ ਕਿਹੜੀ ਤਹਿਜ਼ੀਬ ਨਾਲ ਬੈਠਣਾ ਆ। ਸੋ ਇਹ ਜਰਨਲਿਜ਼ਮ ਪੰਜਾਬ 'ਚ ਇਸ ਵੇਲੇ ਕਿਸ ਪਾਸੇ ਵੱਲ ਜਾ ਰਹੀ ਹੈ ਜੀ? ਕੀ ਪੜ੍ਹ ਲਿਖ ਕੇ ਆ ਰਹੇ ਨੇ ਨਵੇਂ ਬੱਚੇ ਜਾਂ ਬਿਨਾਂ ਪੜ੍ਹੇ ਲਿਖੇ ਉਦਾਂ ਹੀ ਚੱਲ ਰਹੇ ਆ ਜੀ ਬਾਰ੍ਹਵੀਂ ਪਾਸ ਵਾਲੇ?
ਜਿਹੜੀ ਅਰਵਿੰਦਰ ਜੀ, ਆਪਾਂ ਚਲੋ ਖੈਰ ਦੋ ਦਹਾਕਿਆਂ ਤੋਂ ਆਪਾਂ ਨੂੰ ਤਿੰਨ ਦਹਾਕੇ ਹੋਣ ਵਾਲੇ ਹੋ ਗਏ ਪੱਤਰਕਾਰੀ ਦੇ ਵਿੱਚ। ਜਿਹੜੀ ਮੇਨ ਸਟਰੀਮ ਪੱਤਰਕਾਰੀ ਹੈ ਨਾ ਜੀ, ਜਿਹੜੀ ਮੇਨ ਪੱਤਰਕਾਰੀ ਹੈ, ਉਹ ਤੁਹਾਨੂੰ ਬਹੁਤ ਕੁਝ ਸਿਖਾਉਂਦੀ ਹੈ।
ਜੀ
ਜੇਕਰ ਕੋਈ ਅੱਜ ਕੋਈ ਬੰਦਾ ਮੋਬਾਈਲ ਜਰਨਲਿਜ਼ਮ ਕਰਦਾ ਹੈ ਤਾਂ ਉਹਨੂੰ ਬੇਸਿਕਸ ਨਹੀਂ ਪਤਾ ਪੱਤਰਕਾਰੀ ਦੇ।
ਜੀ
ਜੇ ਤੁਸੀਂ ਕਿਸੇ ਵੱਡੇ ਅਦਾਰੇ 'ਚ ਕੰਮ ਕਰਦੇ ਹੋ, ਵੱਡੇ ਅਖਬਾਰ 'ਚ ਕੰਮ ਕਰਦੇ ਹੋ, ਵੱਡੇ ਨਿਊਜ਼ ਚੈਨਲ 'ਚ ਕੰਮ ਕਰਦੇ ਹੋ, ਕੈਮਰੇ ਨੂੰ ਫੇਸ ਕਰਦੇ ਹੋ, ਤਾਂ ਤੁਸੀਂ ਅਸਲੀ ਪੱਤਰਕਾਰੀ ਸਿੱਖਦੇ ਹੋ, ਕਿਉਂਕਿ ਉੱਥੇ ਤੁਹਾਨੂੰ ਇਹ ਸਿਖਾਇਆ ਜਾਂਦਾ ਹੈ, ਇਹ ਤੁਹਾਨੂੰ ਸਲੀਕਾ ਦਿੱਤਾ ਜਾਂਦਾ ਵੀ ਭਾਈ ਖਬਰ ਕਿਵੇਂ ਲਿਖਣੀ ਹੈ, ਕਿਹੜੀ ਚੀਜ਼ ਖਬਰ 'ਚ ਨਹੀਂ ਲਿਖਣੀ, ਖਬਰ ਕਦੋਂ ਲਿਖਣੀ ਹੈ ਤੇ ਖਬਰ ਨੂੰ ਬੈਲੈਂਸ ਕਿਵੇਂ ਕਰਨਾ ਹੈ, ਇੱਕ ਪਾਸੇ ਦੀ ਖਬਰ ਨਹੀਂ ਲਾਉਣੀ।
ਜੀ
ਤੇ ਪਰ ਇਹ ਜਿਹੜੀ ਚੀਜ਼ਾਂ ਨੇ ਰਵਿੰਦਰ ਜੀ, ਇਹ ਮੈਨੂੰ ਲੱਗਦਾ ਵੀ ਜਿਹੜੀ ਪੱਤਰਕਾਰੀ ਹੈ ਉਹਦੀ ਇਹ ਫਾਊਂਡੇਸ਼ਨ ਨੇ ਜੀ, ਉਹਦੀ ਨਿਉ ਨੇ ਇਹ। ਤੇ ਪਰ ਜਿਹੜੇ ਬੰਦੇ ਹੁਣ ਆਪ ਹੀ ਪੱਤਰਕਾਰ ਬਣ ਗਏ ਜੀ, ਮੋਬਾਈਲ ਚੱਕ ਲਏ ਉਹਨਾਂ ਨੇ ਤੇ ਬਸ ਜਾ ਕੇ ਰਿਕਾਰਡ ਕਰ ਲਿਆ ਜੀ। ਕਈ ਵਾਰੀ ਤਾਂ ਦੇਖਦੇ ਹੁੰਦੇ ਆ ਜੀ ਵੀ ਕਿਸੇ ਐਸ ਐਚ ਓ ਦੀ ਪ੍ਰੈਸ ਕਾਨਫਰੰਸ ਹੁੰਦੀ ਹੈ ਜੀ, ਉਹ ਪੈਂਤੀ ਚਾਲੀ ਮਿੰਟ ਦੀ ਪ੍ਰੈਸ ਕਾਨਫਰੰਸ ਚੱਲ ਜਾਂਦੀ ਹੈ ਜੀ, ਜਾਂ ਕਿਸੇ ਐਮ ਐਲ ਏ ਦੀ ਪ੍ਰੈਸ ਕਾਨਫਰੰਸ ਹੈ ਜੀ, ਉਹ ਪ੍ਰੈਸ ਕਾਨਫਰੰਸ ਪਤਾ ਲੱਗਿਆ ਵੀ ਸਵਾ ਘੰਟੇ ਦੀ ਪ੍ਰੈਸ ਕਾਨਫਰੰਸ ਚਲਾਤੀ ਬੰਦੇ ਨੇ ਫੇਸਬੁੱਕ ਤੇ ਲਾਈਵ।
ਜੀ
ਤੇ ਉਹ ਪ੍ਰੈਸ ਕਾਨਫਰੰਸ ਪਰ ਕੀ ਹੁੰਦੀ ਹੈ ਜੀ, ਜਦੋਂ ਉਹ ਚਾਹ ਦੇ ਨਾਲ ਪਕੌੜੇ ਖਾਂਦੇ ਨੇ ਉਹ ਵੀ ਕਵਰ ਹੋ ਰਿਹਾ ਜੀ।
ਜੀ
ਤੇ ਜਦੋਂ ਐਮ ਐਲ ਏ ਹਜੇ ਆਇਆ ਨਹੀਂ ਹੁੰਦਾ, ਪੱਤਰਕਾਰ ਬੈਠੇ ਆਪਸ ਚ ਗੱਲਾਂ ਕਰ ਰਹੇ ਹੁੰਦੇ ਨੇ, ਉਹ ਵੀ ਵਿੱਚ ਹੀ ਚੱਲੀ ਜਾਂਦੀਆਂ ਨੇ ਜੀ, ਪੁੱਠੀਆਂ ਸਿੱਧੀਆਂ ਗੱਲਾਂ। ਤੇ ਜਾਂ ਕਈ ਵਾਰੀ ਕੀ ਹੁੰਦਾ ਜੀ, ਕੋਈ ਪੁਲਿਸ ਵਾਲੇ ਰੋਕਦੇ ਨੇ ਪੱਤਰਕਾਰਾਂ ਨੂੰ, ਉੱਥੇ ਉਹ ਮੋਬਾਈਲ ਜਿਹਾ ਕੱਢ ਕੇ ਲਾਈਵ ਹੋ ਜਾਂਦੇ ਨੇ ਜੀ।
ਜੀ
ਸੋ ਆਪਾਂ ਜੇਕਰ ਗੱਲ ਕਰੀਏ ਨਾ ਰਵਿੰਦਰ ਜੀ, ਇਹਦੇ ਨਾਲ ਦੇਖੋ ਜਿਹੜੇ ਮੇਨ ਪੱਤਰਕਾਰ ਨੇ ਉਹਨਾਂ ਦਾ ਕੋਈ ਜਲੂਸ ਨਹੀਂ ਨਿਕਲਦਾ।
ਜੀ
ਜਿਹੜੇ ਅਫਸਰ ਨੇ, ਜਿਹੜੇ ਲੀਡਰ ਨੇ, ਜਿਹੜੇ ਮੰਤਰੀ ਨੇ, ਜਿਹੜੇ ਹੋਰ ਸੀਨੀਅਰ ਬੰਦੇ ਨੇ ਸਮਾਜ ਦੇ, ਉਹਨਾਂ ਨੂੰ ਅਰਵਿੰਦਰ ਜੀ ਸਾਰਿਆਂ ਨੂੰ ਪਤਾ ਹੈ ਵੀ ਕਿਹੜਾ ਅਖਬਾਰ ਹੈ, ਉਹਦੀ ਕੀ ਪੋਜੀਸ਼ਨ ਹੈ, ਇਹਦੇ ਵਿੱਚ ਕਿਹੜਾ ਪੱਤਰਕਾਰ ਹੈ, ਉਹ ਪੱਤਰਕਾਰ ਸਮਾਜ 'ਚ ਕਿਵੇਂ ਵਿਚਰਦਾ ਹੈ, ਕੀ ਉਹ ਪੱਤਰਕਾਰ ਕਿਸੇ ਚੰਗੇ ਮਾੜੇ ਕੰਮ 'ਚ ਇਨਵੋਲਵ ਹੈ, ਭਾਈ ਉਹਨੇ ਕੋਈ ਗਲਤ ਕੰਮ ਤਾਂ ਨਹੀਂ ਕੀਤਾ, ਕੋਈ ਗਲਤ ਖਬਰ ਤਾਂ ਨਹੀਂ ਲਾਤੀ।
ਜੀ ਜੀ
ਅੱਜ ਦੀ ਘੜੀ ਅਰਵਿੰਦਰ ਜੀ ਸਮਾਜ ਨੂੰ ਕੁਝ ਦੱਸਣ ਦੀ ਲੋੜ ਨਹੀਂ ਹੈਗੀ। ਜੇਕਰ ਉਹ ਚਲੋ ਉਹ ਵੀ ਸਾਡੇ ਭਰਾ ਨੇ ਜਿਹੜੇ ਮੋਬਾਈਲ ਜਰਨਲਿਜ਼ਮ ਕਰਦੇ ਨੇ, ਮੋਬਾਈਲ ਜਰਨਲਿਜ਼ਮ ਕਰੋ, ਕੋਈ ਮਾੜੀ ਗੱਲ ਨਹੀਂ, ਪਰ ਇੱਕ ਨਾ ਪ੍ਰੋਪਰ ਟ੍ਰੇਨਿੰਗ ਹੁੰਦੀ ਹੈ ਵੀ ਪਹਿਲਾਂ ਭਾਈ ਤੁਸੀਂ ਸਾਲ ਦੋ ਸਾਲ ਕਿਤੇ ਕੋਈ ਪਹਿਲਾਂ ਸਿੱਖ ਤਾਂ ਲਓ ਨਾ ਵੀ ਖਬਰ ਬਣਾਉਣੀ ਕਿਵੇਂ ਹੈ।
ਜੀ ਜੀ
ਹੁਣ ਬੇਸਿਕਸ ਤਾਂ ਆਪਾਂ ਨੂੰ ਪਤਾ ਨਹੀਂ ਜੀ।
ਜੀ
ਪਹਿਲੀ ਗੱਲ ਤਾਂ ਇਹ ਹੁੰਦੀ ਹੈ ਜੀ, ਮੈਂ ਤਾਂ ਕਈ ਵਾਰੀ ਕੋਈ ਲਿੰਕ ਲੁੰਕ ਪਾਇਆ ਹੁੰਦਾ ਕਿਸੇ ਨੇ ਤੇ ਕਈ ਗਰੁੱਪਾਂ 'ਚ ਪਾ ਦਿੰਦੇ ਨੇ ਲਿੰਕ ਸਾਡੇ ਸੱਜਣ ਮਿੱਤਰ, ਉਹਨਾਂ ਨੂੰ ਇਹੀ ਨਹੀਂ ਪਤਾ ਵੀ ਖਬਰ ਹੁੰਦੀ ਕਿਹੜੀ ਹੈ ਜੀ, ਵੀ ਇਹ ਖਬਰ ਬਣਾਈਏ ਜਾਂ ਨਾ ਬਣਾਈਏ ਜੀ। ਬਾਕੀ ਰਵਿੰਦਰ ਜੀ ਇਹ ਤਾਂ ਹੁਣ ਦੇਖੋ ਰੁਝਾਨ ਵੱਧ ਹੀ ਜਾਣਾ ਜੀ।
ਜੀ
ਮੈਨੂੰ ਲੱਗਦਾ ਵੀ ਲੋਕਾਂ ਨੂੰ ਐ ਜੇ ਲੱਗਦਾ ਵੀ ਭਾਈ ਪੱਤਰਕਾਰੀ ਬੜੀ ਆਸਾਨ ਹੈ, ਪਰ ਪੱਤਰਕਾਰੀ ਇਹ ਤਾਂ ਉਹਨਾਂ ਨੂੰ ਪੁੱਛੋ ਭਾਈ ਜਿਹੜੇ ਨੂੰ ਹੋ ਗਏ ਤਿੰਨ ਤਿੰਨ ਦਹਾਕੇ ਪੱਤਰਕਾਰੀ 'ਚ, ਜਿਹੜੇ ਅਸਲੀ ਪੱਤਰਕਾਰੀ ਕਰਦੇ ਨੇ ਪੱਤਰਕਾਰ, ਕਈ ਵਾਰੀ ਉਹਨਾਂ ਨੂੰ ਵੀ ਮਿਲ ਲੈਣਾ ਚਾਹੀਦਾ ਵੀ ਉਹਨਾਂ ਨੂੰ ਪੁੱਛ ਲਓ ਭਾਈ ਵੀ ਤੁਸੀਂ ਖਬਰ ਬਣਾਉਂਦੇ ਹੋ ਭਰਾਵੋ, ਅਖਬਾਰ ਦੇ ਵਿੱਚ ਖਬਰ ਜਦੋਂ ਛਪਦੀ ਹੈ ਨਾ ਜੀ, ਜਾਂ ਕਿਸੇ ਨਿਊਜ਼ ਚੈਨਲ ਤੇ ਖਬਰ ਚੱਲਦੀ ਹੈ, ਤਾਂ ਜਿਹੜੇ ਸਾਡੇ ਰੀਡਰ ਨੇ ਜਾਂ ਟੀਵੀ ਤੇ ਦੇਖਣ ਵਾਲੇ ਨੇ, ਉਹਨਾਂ ਨੂੰ ਸਿਰਫ ਉਹ ਖਬਰ ਛਪੀ ਹੋਈ ਤੇ ਖਬਰ ਚੱਲਦੀ ਨਹੀਂ ਹੁੰਦੀ ਹੈ ਜੀ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਸ ਖਬਰ ਨੂੰ ਛਾਪਣ ਪਿੱਛੇ, ਇਸ ਖਬਰ ਨੂੰ ਚਲਾਉਣ ਪਿੱਛੇ ਉਸ ਪੱਤਰਕਾਰ ਨੇ ਕਈ ਵਾਰੀ ਹਫ਼ਤਿਆਂ ਤੋਂ ਜ਼ਿਆਦਾ ਦਸ ਦਿਨ ਪੰਦਰਾਂ ਦਿਨ ਮਿਹਨਤ ਕਰੀ ਹੁੰਦੀ ਹੈ, ਜਿਹੜੀ ਉਹਦੀ ਸਪੈਸ਼ਲ ਖਬਰ ਹੁੰਦੀ ਹੈ ਜੀ।
ਜੀ
ਤੇ ਉਹ ਜਿਹੜੀ ਉਹਦੀ ਮਿਹਨਤ ਹੈ ਜੀ, ਉਹ ਉਸ ਖਬਰ 'ਚ ਦਿਖਦੀ ਹੁੰਦੀ ਹੈ ਜੀ ਆਪਾਂ ਨੂੰ, ਉਹ ਝਲਕਦੀ ਹੁੰਦੀ ਹੈ ਬੰਦੇ ਦੀ ਉਹਦੀ ਖਬਰ ਦੇ ਵਿੱਚੋਂ।
ਬਿਲਕੁਲ ਸ਼ਰਮਾ ਜੀ।
ਅਸੀਂ ਤਾਂ ਇਹੀ ਕਹਿੰਦੇ ਆ ਵੀ ਭਰਾਵੋ ਜੇ ਮੋਬਾਈਲ ਜਰਨਲਿਜ਼ਮ ਕਿਸੇ ਨੇ ਕਰਨੀ ਹੈ ਜ਼ਰੂਰ ਕਰੋ, ਪਰ ਐਕਸਪੋਜ਼ ਕਰੋ ਵੀ ਜਿਹੜੇ ਸਮਾਜ ਦੇ ਵਿੱਚ ਕੋਈ ਮਾੜੇ ਕੰਮ ਹੋ ਰਹੇ ਨੇ, ਵੀ ਆਪਦੀਆਂ ਨਿੱਜੀ ਕਿਹੜਾ ਨਾ ਕੱਢੋ।
ਜੀ
ਵੀ ਦੇਖੋ ਜੀ ਕੱਲ ਉਹ ਸਾਈਕਲ ਸਟੈਂਡ ਵਾਲੇ ਨੇ ਮੇਰੇ ਤੋਂ ਦਸ ਰੁਪਏ ਲੈ ਲਏ, ਅੱਜ ਮੈਂ ਇਹਨੂੰ ਰਗੜੂੰ। ਤੇ ਉਹ ਪਰਸੋਂ ਜੀ ਵੀ ਉਹ ਫਲਾਣੇ ਦਵਾਈਆਂ ਦੀ ਦੁਕਾਨ ਵਾਲੇ ਨੇ ਇਹ ਦਵਾਈ ਤੇ ਮੈਨੂੰ ਦਸ ਪਰਸੈਂਟ ਕੰਸੈਸ਼ਨ ਨਹੀਂ ਦਿੱਤਾ, ਵੀ ਅੱਜ ਮੈਂ ਇਹਦੀ ਖਬਰ ਲਾਊਂ।
ਜੀ ਹੂੰ
ਤੇ ਉਹ ਕੁਲਚੇ ਵਾਲਾ ਕਹਿੰਦੇ ਜੀ ਵੀ ਕੁਲਚੇ ਵਾਲਾ ਕਹਿੰਦਾ ਕੁਲਚੇ ਪੈ ਮੰਗ ਕੇ ਖੜ ਗਿਆ, ਵੀ ਉਹਦੀ ਖਬਰ ਲਾਊਂ।
ਜੀ
ਇਹ ਤਾਂ ਕੋਈ ਮੋਬਾਈਲ ਪੱਤਰਕਾਰੀ ਨਾ ਹੋਈ ਜੀ। ਚੰਗੇ ਲੋਕ ਵੀ ਨੇ ਰਵਿੰਦਰ ਜੀ ਜਿਹੜੇ ਮੋਬਾਈਲ ਜਰਨਲਿਜ਼ਮ ਨਾਲ ਬਹੁਤ ਵੱਡੇ ਵੱਡੇ।
ਇਹ ਸ਼ਰਮਾ ਜੀ, ਮੈਨੂੰ ਮੈਨੂੰ ਜਿੰਨੀ ਕੁ ਮੈਨੂੰ ਜਿੰਨੀ ਕੁ ਸਮਝ ਆਉਂਦੀ ਹੈ ਨਾ, ਆ ਜਿਹੜਾ ਇੰਟਰਨੈਟ ਦਾ ਯੁੱਗ ਹੈ, ਇੰਟਰਨੈਟ ਕੰਪਨੀਆਂ ਨੇ ਆਪਣਾ ਮੁਨਾਫਾ ਵਧਾਉਣ ਲਈ ਐਂਟਰਟੇਨਮੈਂਟ ਦੇ ਵਿੱਚ ਤਾਂ ਚਲੋ ਮੰਨ ਸਕਦੇ ਆ ਕਿ ਉਹ ਆਣ ਐਂਟਰਟੇਨਮੈਂਟ ਦੇ ਚੀਜ਼ਾਂ ਦਿਖਾਣ, ਪਰ ਜਿਹੜਾ ਮੋਬਾਈਲ ਦੀ ਜਰਨਲਿਜ਼ਮ ਹੈ ਨਾ, ਕੋਈ ਵੈਰੀਫਾਈਡ ਨਹੀਂ ਹੁੰਦੇ। ਸਿਰਫ ਅਸੀਂ ਕਹਿ ਦਿੰਦੇ ਕਿ ਭਾਈ ਮੈਂ ਬੜਾ ਵੱਡਾ ਪੱਤਰਕਾਰ ਹਾਂ, ਮੈਂ ਅੱਜ ਡੈਸਕ ਤੇ ਬਹਿ ਕੇ ਐਕਸਪਰਟ ਦੇ ਵਿਊਜ਼ ਦਊਂਗਾ।
ਘੱਟੋ ਘੱਟ ਮੈਨੂੰ ਲੱਗਦਾ ਹੈ ਕਿ ਜਰਨਲਿਜ਼ਮ ਦੇ ਵਿੱਚ ਇਸ ਚੀਜ਼ ਨੂੰ ਨਹੀਂ ਆਉਣਾ ਚਾਹੀਦਾ ਸੀਗਾ। ਇਹ ਜਿਹੜੇ ਕੋਈ ਜਰਨਲਿਜ਼ਮ ਵਾਲੇ ਚੈਨਲ ਖੋਲ੍ਹਣ ਜਾਂ ਕੋਈ ਖਬਰ ਪ੍ਰੋਡਿਊਸ ਕਰਨ, ਉਹਨਾਂ ਦੀ ਕੋਈ ਨਾ ਕੋਈ ਕੋਈ ਮਾਪਦੰਡ ਹੋਣੇ ਚਾਹੀਦੇ ਸੀ, ਪਰ ਇੰਟਰਨੈਟ ਵਾਲੀਆਂ ਕੰਪਨੀਆਂ ਮੁਨਾਫਾ ਕਮਾ ਰਹੀਆਂ ਨੇ। ਖੈਰ, ਇੱਕ ਪਾਸੇ ਫਾਇਦਾ ਇਹ ਆ ਕਿ ਲੋਕਾਂ ਦੇ ਹੱਥ 'ਚ ਵੀ ਹਥਿਆਰ ਆ ਗਿਆ। ਹੁਣ ਜੇ ਕੋਈ ਵਧੀਆ ਕਰਦਾ ਆ ਅਫਸਰ ਕੋਈ, ਤਾਂ ਨਾਲ ਦੀ ਨਾਲ ਲੋਕ ਲਾਈਵ ਹੋ ਜਾਂਦੇ ਆ ਕਿ ਭਈ ਆ ਵਧੀਕੀ ਹੋ ਰਹੀ ਹੈ, ਪਰ ਉਹਨੂੰ ਨਿਊਜ਼ ਨਹੀਂ ਮੰਨਣਾ ਚਾਹੀਦਾ, ਉਹਨੂੰ ਨਿਊਜ਼ ਨਹੀਂ ਮੰਨਣਾ ਚਾਹੀਦਾ।
ਪਰ ਰਵਿੰਦਰ ਜੀ ਆਪਾਂ ਜੇਕਰ ਆਪਾਂ ਜੇਕਰ ਆਪਾਂ ਜੇਕਰ ਰਵਿੰਦਰ ਜੀ ਅਨਟ੍ਰੇਨਡ ਬੰਦੇ ਨੂੰ ਹਥਿਆਰ ਫੜਾ ਦਾਂਗੇ ਨਾ, ਉਹਦਾ ਇਹ ਨਹੀਂ ਇਤਬਾਰ ਵੀ ਉਹ ਆਪਦੀ ਗੋਲੀ ਮਾਰ ਲੇ, ਆਪਦੇ ਪਰਿਵਾਰ ਦੀ ਕੋਈ ਨੁਕਸਾਨ ਕਰ ਲੇ।
ਦੂਜੀ ਗੱਲ ਜੀ, ਹੂੰ ਹੂੰ ਜੀ
ਜਿਵੇਂ ਹੁਣ ਇਹ ਜਿਹੜੀ ਮੋਬਾਈਲ ਜਰਨਲਿਜ਼ਮ ਹੈ ਜੀ, ਇਹ ਇੱਕ ਐਸਾ ਫੀਲਡ ਹੈ ਵੀ ਇਹਦੇ 'ਚ ਤੁਸੀਂ ਕੰਟੈਂਟ ਨੂੰ ਰੋਕ ਨਹੀਂ ਸਕਦੇ। ਜਿਹੜਾ ਤੁਸੀਂ ਇੱਕ ਵਾਰੀ ਏਅਰ ਕਰਤਾ, ਤੁਸੀਂ ਸੋਸ਼ਲ ਮੀਡੀਆ ਤੇ ਪਾਤਾ ਜੀ, ਉਸ ਕੰਟੈਂਟ ਨੂੰ ਪਾਉਣ ਤੋਂ ਪਹਿਲਾਂ ਨਾ ਜੀ ਇੱਕ ਪ੍ਰੋਪਰ ਮੇਰੇ ਹਿਸਾਬ ਨਾਲ ਸੱਜਣਾ ਮਿੱਤਰਾਂ ਨੂੰ ਕੋਈ ਪ੍ਰੋਪਰ ਟ੍ਰੇਨਿੰਗ ਜ਼ਰੂਰ ਲੈ ਲੈਣੀ ਚਾਹੀਦੀ ਹੈ ਵੀ ਭਾਈ ਕਿਸ ਤਰ੍ਹਾਂ ਦਾ ਕੰਟੈਂਟ ਸਮਾਜ ਲਈ ਚੰਗਾ ਹੈ, ਕਿਸ ਤਰ੍ਹਾਂ ਦਾ ਕੰਟੈਂਟ ਸਮਾਜ ਲਈ ਮਾੜਾ ਹੈ, ਤੇ ਇਹ ਜ਼ਰੂਰ ਉਹਨਾਂ ਨੂੰ ਦੇਖਣਾ ਚਾਹੀਦਾ ਜੀ।
ਜੀ ਜੀ। ਸੋ ਸ਼ਰਮਾ ਜੀ, ਸਮਾਂ ਜ਼ਿਆਦਾ ਹੋ ਗਿਆ, ਅੱਜ ਅਸੀਂ ਪੰਜ ਚਾਰ ਮਿੰਟ ਵੱਧ ਹੀ ਲੈ ਲਏ ਆ ਪ੍ਰੋਗਰਾਮ 'ਚ। ਕਈ ਗੱਲਾਂ ਹੋਰ ਵੀ ਨੇ, ਇਦਾਂ ਦਾ ਰੋਜ਼ ਦਾ ਇੱਕ ਤੁਣਕਾ ਨਾ ਛੋਟਾ ਜਿਹਾ ਛੱਡ ਦਿਆ ਕਰਾਂਗੇ ਜਰਨਲਿਜ਼ਮ ਬਾਰੇ, ਕਿਉਂਕਿ ਬਹੁਤ ਯਾਦਾਂ ਨੇ ਕਈ ਪੁਰਾਣੀਆਂ ਜਿਹੜੀਆਂ ਸਾਹਮਣੇ ਆ ਜਾਂਦੀਆਂ ਜਦੋਂ ਜਰਨਲਿਜ਼ਮ ਦੇ ਵਿੱਚ ਕੋਈ ਨਾ ਕੋਈ ਚੈਲੰਜ ਸਾਹਮਣੇ ਆਉਂਦਾ ਸੀ। ਅੱਜ ਲਈ ਬਹੁਤ ਧੰਨਵਾਦ ਆ ਜੀ, ਤੇ ਕੱਲ ਨੂੰ ਫੇਰ ਦਰਸ਼ਨ ਕਰਦੇ ਆਂ।
ਮਿਹਰਬਾਨੀ ਰਵਿੰਦਰ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।